ਇੱਕ ਨੁਸਖਾ, ਇੱਕ ਫਾਰਮੂਲਾ ਡਾਕਟਰ ਗੁਰਮੀਤ ਸਿੰਘ ਹੋਰਾਂ ਨੇ ਇਜਾਦ ਕੀਤਾ ਸੀ ਔਰ ਲੋਕਾਂ ਦੇ ਫੜ ਫੜ ਕੇ ਨਜ਼ਲੇ, ਜ਼ੁਕਾਮ, ਖਾਂਸੀ, ਖੜਕਦੀ ਛਾਤੀ ਔਰ ਗੋਡੇ ਮੋਢੇ ਠੀਕ ਕੀਤੇ ਸੀ।
ਰੁੱਤ ਬਦਲਣ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਖਾਂਸੀ ਦੀ। ਰਿਲੀਫ ਹੋਇਆ ਕਾਫੀ ਗਲਾ ਅੱਗੇ ਨਾਲੋਂ ਆਰਾਮ ਆ।
ਗਲਾ ਰਿਲੀਫ ਕਹਿਣਾ ਕਿ ਖਾਂਸੀ ਖੁੰਸੀ ਸਭ ਚੱਕ ਦਿੰਦੀ ਹੈ।
ਹਾਂ, ਵਧੀਆ ਆ ਚੀਜ਼।
ਸਾਨੂੰ ਇੰਨੀਆਂ ਫੋਨ ਕਾਲਸ ਆਏ, ਇੰਨੇ ਮੈਸੇजेस ਆਏ ਕਿ ਜਿਹੜਾ ਉਹ ਨੁਸਖਾ, ਉਹ ਫਾਰਮੂਲਾ ਸੀ, ਸਾਨੂੰ ਦੱਸਿਆ ਜਾਵੇ ਕਿ ਕਿਸ ਤਰੀਕੇ ਨਾਲ ਬਣਦਾ ਹੈ।
ਅਸੀਂ ਕਮੀ ਅੱਜ ਛੱਡੀ ਨਹੀਂ ਹੈਗੀ।
ਜੀ ਜੀ
ਹਰ ਚੀਜ਼ ਬਿਲਕੁਲ ਪਿਓਰ ਜਿਹੜੀ ਹੈ, ਬੜੀ ਵਧੀਆ ਕੁਆਲਿਟੀ ਦੀ ਯੂਜ਼ ਕਰਦੇ ਹਾਂ ਅਸੀਂ, ਕਿਤੇ ਵੀ ਕੋਈ ਕਮੀ ਛੱਡਣ ਦਾ ਵਿਚਾਰ ਨਹੀਂ।
ਜੀ ਜੀ ਜੀ। ਇਹ ਸ਼ਹਿਦ ਰੱਖਿਆ ਹੋਇਆ ਜੀ,
ਹਾਂ, ਇਹ ਸ਼ਹਿਦ ਵੀ ਸਰ ਸਾਡਾ ਨਾ ਉਧਰੋਂ ਕੇਰਲਾ ਵਾਲੀ ਸਾਈਡ ਚੋਂ
ਇਹਨਾਂ ਦੇ ਕੋਲ ਇੱਕ ਖਾਂਸੀ ਦੀ ਦਵਾਈ ਹੈ ਜਿਹਦਾ ਰਿਜ਼ਲਟ ਤਾਂ ਨਾਲ ਦੇ ਨਾਲ ਹੀ ਹੈਗਾ। ਮੇਰੇ ਖਿਆਲ ਨਾਲ 2-4 ਮਿੰਟ ਹੀ ਲੱਗਦੇ ਨੇ, ਉਹ ਵੀ ਸ਼ਾਇਦ ਨਾ ਲੱਗਣ। ਤੇ ਇਹਨਾਂ ਦੀ ਜਿਹੜੀ ਦਵਾਈਆਂ ਨੇ, ਮੈਡੀਸਨ ਨੇ, ਉਹ ਬਹੁਤ ਹੀ ਬਾ ਕਮਾਲ ਨੇ। ਜਿੰਨੇ ਵੀ ਮਰੀਜ਼ ਭੇਜੇ ਨੇ ਅੱਜ ਤੱਕ, ਜਿਹੜੀ ਇਹਨਾਂ ਦੀ ਫੀਡਬੈਕ ਹੈ ਬਹੁਤ ਵਧੀਆ ਹੈਗੀ।
ਲੋਕਾਂ ਨੇ ਮਤਲਬ ਬਹੁਤ ਜ਼ਿਆਦਾ ਇਹਨੂੰ ਲਾਈਕ ਕੀਤਾ, ਤੇ ਹੁਣ ਮੈਂ ਇਹ ਚਾਹੁੰਦਾ ਵੀ ਸਾਰੇ ਲੋਕ ਜਿਹੜੇ ਨੇ ਕੋਸ਼ਿਸ਼ ਕਰਨ, ਕਿਉਂਕਿ ਇਹ ਸਾਰੀਆਂ ਰਸੋਈ ਵਰਗੀਆਂ ਹੀ ਆਈਟਮਾਂ ਨੇ, ਕੋਈ ਜ਼ਿਆਦਾ ਹੈ ਨਹੀਂ ਉਸ ਤਰ੍ਹਾਂ ਦੀਆਂ, ਤੇ ਇਹ ਤੁਸੀਂ ਲਿਆ ਕੇ ਇਹਨਾਂ ਨੂੰ ਤਿਆਰ ਵੀ ਕਰ ਸਕਦੇ ਹੋ।
ਖਰਾਸ ਜੀ ਹੋ ਰਹੀ ਹੈ, ਸਫਾਈ ਹੋ ਰਹੀ ਹੈ ਅੰਦਰੋਂ, ਐਵੇਂ ਲੱਗ ਰਿਹਾ ਜੀ।
ਐਵੇਂ ਲੱਗ ਰਿਹਾ ਇੱਕ ਚਮਚੇ ਨਾਲ ਹੀ।
ਹਾਂਜੀ, ਇੱਕ ਚਮਚੇ।
ਤੁਸੀਂ ਖਾਧਾ ਹੁਣ ਚਮਚਾ, ਇਹਦੇ ਨਾਲ ਕੁਝ ਫਰਕ ਲੱਗਿਆ?
ਹਾਂਜੀ। ਹਾਂਜੀ।
ਕੀ ਫਰਕ ਲੱਗਿਆ?
ਪਹਿਲੇ ਗੱਲ ਤਾਂ ਬਹੁਤ ਫਰਕ ਹੈ, ਨਹੀਂ ਸਾਹ ਨਹੀਂ ਆਵੇ ਦਾ ਛਾਤੀ।
ਭਸਮਾਂ ਜਿਹੜੇ ਨੇ ਆਪਾਂ ਇਹ ਤੁਹਾਡੇ ਸਾਹਮਣੇ ਇਹ ਪਾ ਰਹੇ ਹਾਂ, ਇਹ ਇਸ ਤਰ੍ਹਾਂ ਇਹ ਮਿਕਸ ਹੋ ਜਾਂਦੇ ਨੇ। ਰੋਗਨ, ਬਦਾਮ ਰੋਗਨ ਪਾ ਸਕਦੇ ਹੋ। ਇਹਨੂੰ ਆਪਾਂ ਪੂਰੀ ਤਰ੍ਹਾਂ ਇਹਦੇ ਨਾਲ ਐ ਮਿਕਸ ਕਰ ਦਿੰਦੇ ਹਾਂ ਜੀ। ਦੇਖੋ ਤੁਸੀਂ, 3 ਕਿਲੋ ਸ਼ਹਿਦ ਹੋ ਗਿਆ ਤੇ ਕਿਲੋ ਆਪਣਾ ਜੜੀ ਬੂਟੀਆਂ ਵਾਲਾ ਸਾਰਾ ਸਮਾਨ ਹੋ ਗਿਆ। ਇਹ ਇਸ ਤਰੀਕੇ ਦੇ ਵਿੱਚ ਆਪਾਂ ਇਹਨੂੰ
29-30 ਦੇ ਕਰੀਬ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਹੈਗੀਆਂ ਨੇ ਉਹ ਮਿਕਸ ਕੀਤੀਆਂ ਨੇ।
5 ਤੋਂ 6 ਤੋਂ ਲੈ ਕੇ 8-9 ਗ੍ਰਾਮ ਤੱਕ ਇਹਨੂੰ ਇਹ ਬਣ ਗਈ। ਇਹ ਵਾਲੀ ਜਿਹੜੀ ਇਹ ਤੁਸੀਂ ਆਪਣੇ ਖਾਣੀ ਆ,
ਠੀਕ ਹੈ ਜੀ। ਜੀ, ਕੀ ਬਾਤ ਹੈ।
5-7 ਮਿੰਟਾਂ ਦੇ ਅੰਦਰ ਅੰਦਰ ਜਿਹੜਾ ਉਹਦਾ ਦਮਾ ਇੱਕ ਵਾਰੀ ਤਾਂ ਜ਼ਰੂਰ ਉਹਨੂੰ ਰਾਹਤ ਮਿਲ ਜਾਏਗੀ, ਉਹਦੀ ਛਾਤੀ ਹਲਕੀ ਹੋ ਜਾਏਗੀ। ਜਿਹੜਾ ਉਹ 50-60 ਵਾਰੀ ਖੰਘ ਖੰਘ ਕੇ ਇੰਨੀ ਕੁ ਬਲਗਮ ਬਾਹਰ ਕੱਢਦਾ, ਉਹ ਸਿਰਫ 5 ਤੋਂ 7 ਵਾਰੀਆਂ ਮਾੜਾ ਜਿਹਾ ਖਾਂਸੀ ਕਰਨੀ ਹੈ, ਬਲਗਮ ਬਾਹਰ ਆ ਜਾਣੀ।
ਮਤਲਬ ਫਿਰ ਤਾਂ ਫੇਫੜੇ ਦੀ ਜ਼ਿੰਦਗੀ ਵਧਾਉਣ ਵਾਲਾ ਨੁਸਖਾ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ। ਉਹ ਨੋਰਮਲ ਆਈਟਮ ਹੈ, ਇਹ ਗੋਲਡ ਆ ਗਈ, ਇਹ 'ਚ ਵੱਡੀ ਪੈਕਿੰਗ ਇਹ ਆ ਗਈ, ਛੋਟੀ ਇਹ ਆ ਗਈ।
ਜੀ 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 ਜੀ।
ਇਸ ਕਰਕੇ ਮਤਲਬ ਹਰ ਚੀਜ਼ ਦਾ
ਮਤਲਬ ਹਰ ਤਰ੍ਹਾਂ ਦੀ ਪੈਕਿੰਗ ਤੁਸੀਂ ਰੱਖੀ ਹੋਈ ਹੈ ਜੀ।
ਮੰਥਲੀ ਦਾ ਪੈਕ ਹੈ, ਕਮ ਸੇ ਕਮ 15 ਦਿਨ ਦਾ ਲੈਣਾ, ਉਹ ਬਣਾ ਕੇ ਰੱਖਿਆ।
ਜੀ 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 ਜੀ।
ਇਹਦੇ ਨਾਲ ਨਾ ਇੱਕ ਅਸੀਂ ਸੀਰਪ ਵੀ ਬਣਾਈ ਦਾ, ਇਹਦੇ ਨਾਲ ਕੈਪਸੂਲ ਵੀ ਹੁੰਦੇ ਆ, ਟੈਬਲੇਟਸ ਵੀ ਹੁੰਦੀਆਂ ਨੇ।
ਅੱਛਾ ਜੀ, ਠੀਕ ਹੈ।
ਪੂਰਾ ਮਤਲਬ ਕੰਬੀਨੇਸ਼ਨ ਕਰਨਾ ਪੈਂਦਾ। ਉਹ ਦੇਖਣਾ ਹੁੰਦਾ ਰੋਗ ਦੀ ਅਵਸਥਾ ਕਿੰਨੀ ਵਿਗੜੀ ਹੋਈ ਹੈ ਔਰ ਬੰਦੇ ਨੇ ਕਿੰਨਾ ਖਾ ਕੇ ਆਪਣੀ ਛਾਤੀ ਨੂੰ ਜਿਹੜਾ ਉਹ ਜਾਮ ਕਰ ਰੱਖਿਆ।
ਲੰਘੇ ਦਿਨੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਹੋਰਾਂ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਇੱਕ ਕੈਂਪ ਹੈਗਾ ਪ੍ਰੇਮ ayurveda ਵੱਲੋਂ ਲਗਾਇਆ ਗਿਆ ਸੀ। ਉਸ ਕੈਂਪ ਦੇ ਵਿੱਚ ਇੱਕ ਨੁਸਖਾ, ਇੱਕ ਫਾਰਮੂਲਾ ਡਾਕਟਰ ਗੁਰਮੀਤ ਸਿੰਘ ਹੋਰਾਂ ਨੇ ਇਜਾਦ ਕੀਤਾ ਸੀ ਔਰ ਲੋਕਾਂ ਦੇ ਫੜ ਫੜ ਕੇ ਨਜ਼ਲੇ, ਜ਼ੁਕਾਮ, ਖਾਂਸੀ, ਖੜਕਦੀ ਛਾਤੀ ਔਰ ਗੋਡੇ ਮੋਢੇ ਠੀਕ ਕੀਤੇ ਸੀ। ਦਰਦ ਵੀ ਉਹਨਾਂ ਦੇ ਭਜਾਏ ਸੀ, ਨਾਲ ਨਾਲ ਔਰ ਉਸ ਤੋਂ ਬਾਅਦ ਸਾਨੂੰ ਇੰਨੀਆਂ ਫੋਨ ਕਾਲਸ ਆਏ, ਇੰਨੇ ਮੈਸੇਜਸ ਆਏ ਕਿ ਜਿਹੜਾ ਉਹ ਨੁਸਖਾ, ਉਹ ਫਾਰਮੂਲਾ ਸੀ, ਸਾਨੂੰ ਦੱਸਿਆ ਜਾਵੇ ਕਿ ਕਿਸ ਤਰੀਕੇ ਨਾਲ ਬਣਦਾ ਹੈ। ਤਸਵੀਰਾਂ 'ਚ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਅੱਜ ਉਹੀ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਹ ਨੁਸਖਾ, ਇਹ ਫਾਰਮੂਲਾ ਉਹ ਸਾਡੇ ਵੀਰ ਔਰ ਸਾਡੀਆਂ ਭੈਣਾਂ ਨੋਟ ਕਰਕੇ ਰੱਖ ਲੈਣ ਕਿ ਸਰਦੀਆਂ ਦੇ ਵਿੱਚ ਜਿਨ੍ਹਾਂ ਦਾ ਅਸੀਂ ਕਹਿ ਲਈਏ ਕਿ ਖਾਂਸੀ ਕਰ ਕਰਕੇ ਛਾਤੀ ਦਰਦ ਕਰਨ ਲੱਗ ਗਈ ਔਰ ਦਿਮਾਗ ਦੇ ਵਿੱਚ ਰੇਸ਼ਾ ਹੋ ਗਿਆ, ਦਿਮਾਗ ਬਿਲਕੁਲ ਸੁੰਨ ਹੋਇਆ ਪਿਆ, ਜੋੜਾਂ ਦੇ ਦਰਦ ਹੈਗੇ ਨੇ ਉਹ ਸ਼ੁਰੂ ਹੋ ਚੁੱਕੇ ਨੇ, ਛਾਤੀ ਦੇ ਵਿੱਚ ਦਰਦ ਸ਼ੁਰੂ ਹੋ ਚੁੱਕਿਆ, ਨਜ਼ਲਾ ਜ਼ੁਕਾਮ ਬਹੁਤ ਪੁਰਾਣਾ ਹੈ। ਡਾਕਟਰ ਸਾਹਿਬ, ਇਹ ਦੇਖੋ ਤੁਸੀਂ, ਨੁਸਖਾ ਫਾਰਮੂਲਾ ਅਸੀਂ ਤਿਆਰ ਬਰ ਤਿਆਰ ਹੈਗਾ, ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਗਈਆਂ ਨੇ, ਕਿਹੜੀਆਂ ਕਿਹੜੀਆਂ ਬੂਟੀਆਂ ਹੈਗੀਆਂ ਨੇ ਇਹਦੇ ਵਿੱਚ ਰਲਾਈਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅੱਜ ਉਹੀ ਨੁਸਖਾ ਫਾਰਮੂਲਾ, ਇੱਕ ਚਮਚਾ, ਜਿਹਦੇ ਬਾਬਤ ਡਾਕਟਰ ਸਾਹਿਬ ਕਹਿੰਦੇ ਨੇ ਕਿ ਇੱਕ ਚਮਚਾ ਅੰਦਰ ਤੇ ਖੰਘ jalandhar. ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਤੇ ਫਰੂਕੀ ਸਾਹਿਬ ਤੁਹਾਡਾ ਵੀ ਬੜਾ ਸਪੈਸ਼ਲ ਤੌਰ ਤੇ ਧੰਨਵਾਦ ਹੈ, ਤੁਸੀਂ ਉਹ ਫਾਰਮੂਲਾ ਜਿਹੜਾ ਕਵਰ ਕਰਕੇ ਦਿਖਾਇਆ ਤੇ ਲੋਕਾਂ ਨੂੰ ਬਹੁਤ ਚੰਗਾ ਲੱਗਿਆ। ਉਹਨਾਂ ਨੇ ਉਸ ਤੋਂ ਬਾਅਦ ਸਾਡੇ ਕੋਲ ਵੀ ਬਹੁਤ ਲੋਕ ਆਏ, ਲੈ ਕੇ ਗਏ। ਹੁਣ ਮਟੀਰੀਅਲ ਅਸੀਂ ਕਾਫੀ ਮਾਤਰਾ 'ਚ ਤਿਆਰ ਕਰਦੇ ਹਾਂ, ਕਿਉਂਕਿ ਖੁਦ ਸਾਡਾ ਮੈਨੂਫੈਕਚਰਿੰਗ ਹੋਣ ਕਰਕੇ ਅਸੀਂ ਬਹੁਤ ਜ਼ਿਆਦਾ ਮਟੀਰੀਅਲ ਤਿਆਰ ਕੀਤਾ, ਪਰ ਫਿਰ ਵੀ ਇੰਨੀ ਸ਼ੋਰਟੇਜ ਰਹੀ, ਲੋਕਾਂ ਨੇ ਮਤਲਬ ਬਹੁਤ ਜ਼ਿਆਦਾ ਇਹਨੂੰ ਲਾਈਕ ਕੀਤਾ। ਤੇ ਹੁਣ ਮੈਂ ਇਹ ਚਾਹੁੰਦਾ ਵੀ ਸਾਰੇ ਲੋਕ ਜਿਹੜੇ ਨੇ ਕੋਸ਼ਿਸ਼ ਕਰਨ, ਕਿਉਂਕਿ ਇਹ ਸਾਰੀਆਂ ਰਸੋਈ ਵਰਗੀਆਂ ਹੀ ਆਈਟਮਾਂ ਨੇ, ਕੋਈ ਜ਼ਿਆਦਾ ਹੈ ਨਹੀਂ ਉਸ ਤਰ੍ਹਾਂ ਦੀਆਂ, ਤੇ ਇਹ ਤੁਸੀਂ ਲਿਆ ਕੇ ਇਹਨਾਂ ਨੂੰ ਤਿਆਰ ਵੀ ਕਰ ਸਕਦੇ ਹੋ।
ਠੀਕ ਹੈ।
ਤੇ ਅੱਜ ਥੋੜ੍ਹਾ ਜਿਹਾ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਭਰਾਵਾਂ ਨੇ ਭੈਣਾਂ ਨੇ ਇਹ ਤਿਆਰ ਕਰਨਾ ਖੁਦ, ਉਹਨੇ ਕੁ ਤਾਂ ਕਰ ਹੀ ਲੈਣ, ਕੋਈ ਸਾਡਾ ਬਰਡਨ ਘੱਟ ਜੇ ਤੇ ਘਰੇ ਬਣਾ ਲੈਣ ਤਾਂ ਵੀ ਸਾਡੇ ਕੋਲ ਆਉਣ ਦੀ ਜ਼ਿਆਦਾ ਲੋੜ ਪੈਣੀ ਨਹੀਂ।
ਠੀਕ ਹੈ,
ਪਰ ਫਿਰ ਵੀ ਜਿਨ੍ਹਾਂ ਨੂੰ ਕੋਈ ਤਕਲੀਫ ਹੈ, ਜ਼ਿਆਦਾ ਹੈਗੀ ਹੈ, ਜ਼ਰੂਰਤ ਤੋਂ ਹੱਦ ਤੋਂ ਵੱਧ ਵੀ ਹੁੰਦੀ ਕਈਆਂ ਦੀ ਤਕਲੀਫ, ਨਾਰਮਲ ਨਹੀਂ ਹੁੰਦੀ, ਹਾਂ ਉਹਨਾਂ ਲਈ ਸਵਾਗਤ ਹੈ, ਅਸੀਂ ਇਹ ਸੇਵਾ ਵਾਸਤੇ ਬੈਠੇ ਉਹਨਾਂ ਦੇ।
ਜੀ। ਅੱਛਾ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਫਾਰਮੂਲਾ ਅੱਜ ਤੁਸੀਂ ਤਿਆਰ ਕਰ ਰਹੇ ਹੋ, ਇਹ ਦੇਖੋ ਤੁਸੀਂ, ਅਸੀਂ ਨੁਸਖਾ ਵੀ ਤੁਹਾਨੂੰ ਦਿਖਾ ਦਈਏ। ਕੱਲੀ ਕੱਲੀ ਚੀਜ਼ ਡਾਕਟਰ ਸਾਹਿਬ ਨੇ ਬੜੀ ਜਚਾ ਕੇ ਇੱਥੇ ਰੱਖੀ ਹੈ, ਚਾਹੇ ਤੁਲਸੀ ਦੇ ਪੱਤੇ ਹੋਣ, ਗਾਜ਼ਵਾਨ ਹੋਵੇ, ਬਨਕਸ਼ਾ ਹੋਵੇ, ਜ਼ੂਫਾ ਹੋਵੇ, ਮਿਸਰੀ ਹੋਵੇ, ਬੰਸਲੋਚਨ ਹੋਵੇ, ਕਪੂਰ, ਉਨਾਬ, ਲਸੂੜਾ, ਕੱਕੜ ਸਿੰਘੀ, ਮਲੱਠੀ, ਬਹੁਤ ਸਾਰੀਆਂ ਜੜੀ ਬੂਟੀਆਂ ਹੈਗੀਆਂ ਨੇ ਇੱਥੇ ਡਾਕਟਰ ਸਾਹਿਬ ਨੇ ਰੱਖੇ ਨੇ। ਔਰ ਉਸ ਤੋਂ ਵੱਧ ਕੇ ਇਹ ਭਸਮਾ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਡਾਕਟਰ ਸਾਹਿਬ, ਇੰਨੀਆਂ ਸਾਰੀਆਂ ਚੀਜ਼ਾਂ ਪਾਏ ਕਿ ਉਹ ਫਿਰ ਤਾਂ ਹੀ ਇੱਕ ਚਮਚਾ ਅੰਦਰ ਤੇ ਖੰਘ jalandhar ਹੈ ਜੀ।
ਹਾਂ ਬਿਲਕੁਲ ਜੀ, ਇਹ ਉਸੇ ਦਾ ਹੀ ਇਹ ਜਿਹੜਾ ਤੱਤ ਨਿਕਲਦਾ ਹੈ ਤਾਂ ਸਾਰੀ ਜਿਹੜੀ ਇਹ ਲੋਕਾਂ ਨੂੰ ਲੋਕਾਈ ਨੂੰ ਫਾਇਦਾ ਇਹਦਾ ਮਿਲਦਾ। ਇੰਨੀਆਂ ਚੀਜ਼ਾਂ ਅਗਰ ਨਾ ਪਾਈਆਂ ਜਾਣ ਫਾਰਮੂਲੇ ਤਾਂ ਕਿਤੇ ਨਾ ਕਿਤੇ ਕਮੀ ਜ਼ਰੂਰ ਮਹਿਸੂਸ ਹੋਏਗੀ। ਅਸੀਂ ਕਮੀ ਅੱਜ ਛੱਡੀ ਨਹੀਂ ਹੈਗੀ, ਹਰ ਚੀਜ਼ ਬਿਲਕੁਲ ਪਿਓਰ ਜਿਹੜੀ ਹੈ ਬੜੀ ਵਧੀਆ ਕੁਆਲਿਟੀ ਦੀ ਯੂਜ਼ ਕਰਦੇ ਹਾਂ ਅਸੀਂ।
ਕਿਤੇ ਵੀ ਕੋਈ ਕਮੀ ਛੱਡਣ ਦਾ ਨਾਮ ਹਾਂ, ਇਹ ਸ਼ਹਿਦ ਵੀ ਸਰ ਸਾਡਾ ਨਾ ਉਧਰੋਂ ਕੇਰਲਾ ਵਾਲੀ ਸਾਈਡ ਚੋਂ ਇੱਕ ਡਿਜੀਓਂਗੋ ਕਰਕੇ ਐਂ ਕਰਕੇ ਫਾਰਮ ਹੈਗਾ, ਉਹਨਾਂ ਦੇ ਕੋਲੋਂ ਸਾਡਾ ਮਤਲਬ 2-2.5 ਕੁਇੰਟਲ ਜਿਹੜਾ ਉਹ ਇਕੱਠਾ ਹੀ ਆਉਂਦਾ ਸਾਲ 'ਚ ਦੋ ਕੁ ਵਾਰੀ, ਯਾਨੀ 5-6 ਕੁਇੰਟਲ ਐਵਰੇਜ ਹੈ ਸਾਡੀ, ਇਕੱਲੇ ਸ਼ਹਿਦ ਸ਼ਹਿਦ ਦੀ ਲੱਗ ਜਾਂਦੀ।
ਇਹ ਸ਼ਹਿਦ ਰੱਖਿਆ ਹੋਇਆ ਜੀ?
ਸਾਰੀ ਦਵਾਈ ਬਣਾਈਏ ਤਾਂ ਕਮ ਸੇ ਕਮ ਉਹ 15 ਕੁਇੰਟਲ ਦੇ ਨੇੜੇ ਜਾ ਕੇ ਬੈਠਦੀ ਜਿਹੜੀ ਲੱਗ ਜਾਂਦੀ ਸਾਡੀ।
ਸੋ ਅੱਜ ਤੁਹਾਨੂੰ ਉਸ ਦਵਾਈ ਦਾ ਜਿਹੜਾ ਨੁਸਖਾ ਫਾਰਮੂਲਾ ਹੈਗਾ ਉਹਦਾ ਇੱਕ ਡੈਮੋ ਦੇਣ ਲੱਗਿਆ, ਇੱਕ ਛੋਟਾ ਵਰਸ਼ਨ ਹੈ ਜਿਹੜਾ ਡਾਕਟਰ ਸਾਹਿਬ ਸਾਡੇ ਨਾਲ ਸਾਂਝਾ ਕਰਨ ਲੱਗੇ ਨੇ। ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਇੱਥੇ ਇਹ ਹੈਗੀ ਹੈ, ਆਪਾਂ ਇਹ ਤੋਂ ਪਹਿਲਾਂ ਕਿ ਖਾਂਸੀ ਦੀ ਗੱਲ ਕਰੀਏ, ਨਜ਼ਲੇ ਦੀ ਗੱਲ ਕਰੀਏ, ਜ਼ੁਕਾਮ ਦੀ ਗੱਲ ਕਰੀਏ, ਵਾਰ-ਵਾਰ ਆਉਣ ਵਾਲੀਆਂ ਛਿੱਕਾਂ ਦੀ ਗੱਲ ਕਰੀਏ, ਦਰਦਾਂ ਦੀ ਗੱਲ ਕਰੀਏ, ਛਾਤੀ ਕਰਕੇ ਜਿਹੜੇ ਖੰਘ ਕਰਕੇ ਜਿਹੜੇ ਛਾਤੀ ਦੇ ਵਿੱਚ ਹੋਣ ਲੱਗ ਜਾਂਦੇ, ਇਹ ਸਰਦੀਆਂ ਦੇ ਵਿੱਚ ਕੰਪੈਰੀਟਿਵਲੀ ਵੱਧ ਕਿਉਂ ਜਾਂਦੀਆਂ ਨੇ ਖਾਂਸੀ, ਨਜ਼ਲਾ, ਜ਼ੁਕਾਮ? ਗਰਮੀਆਂ 'ਚ ਘੱਟ ਹੁੰਦਾ, ਸਰਦੀਆਂ 'ਚ ਵੱਧ ਜਾਂਦਾ।
ਅਸਲ 'ਚ ਕੀ ਹੁੰਦਾ ਕਿ ਜਿਹੜੀ ਹੁਣ ਮੌਸਮ ਹੈ ਅਚਾਨਕ ਚੇਂਜ ਹੁੰਦਾ, ਠੀਕ ਹੈ, ਗਰਮੀਆਂ ਦੇ ਵਿੱਚ ਸਰੀਰ ਦੇ ਅੰਦਰ ਜਿਹੜਾ ਨਾ ਉਹ ਮਤਲਬ ਵਾਤ ਦੀ ਵਰਿੱਧੀ ਹੋਈ ਹੁੰਦੀ ਹੈ, ਜਿਹੜੀ ਖਾਸ ਕਰਕੇ ਬਾਰਿਸ਼ ਦੀ ਰੁੱਤ ਹੁੰਦੀ ਹੈ, ਉਹਦੇ 'ਚ ਹਮੇਸ਼ਾ ਬੰਦਿਆਂ ਦੀ ਵਾਤ ਵੱਧਦੀ ਹੈ।
ਜੀ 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 ਠੀਕ ਹੈ, ਠੀਕ ਹੈ,
ਵਾਤ ਵਧਣ ਕਰਕੇ ਸਰੀਰ 'ਚ ਠੰਡਕ ਥੋੜ੍ਹੀ ਪੈ ਜਾਂਦੀ ਹੈ, ਉਸ ਤੋਂ ਬਾਅਦ ਉੱਤੋਂ ਫਿਰ ਠੰਡਕ ਹੋ ਗਈ, ਉਹਦੇ ਨਾਲ ਕੀ ਹੈ ਜਿਹੜਾ ਕਫ ਬਣ ਰਿਹਾ ਉਹ ਜਾਂ ਫਿਰ ਡਾਈਜੈਸ਼ਨ ਕਿਸੇ ਦਾ ਕਮਜ਼ੋਰ ਹੋ ਰਿਹਾ, ਉਹਦੇ ਨਾਲ ਕਫ ਜਿਹੜਾ ਉਹ ਹੋਰ ਕੁਪਿਤ ਹੋ ਜਾਂਦਾ।
ਠੀਕ ਹੈ,
ਵਾਈ ਠੰਡ, ਉਧਰੋਂ ਕਫ ਵੀ ਠੰਡਾ, ਦੋਨੋਂ ਚੀਜ਼ਾਂ ਜਦੋਂ ਮਿਲਦੀਆਂ ਉਦੋਂ ਫਿਰ ਜਕੜਨ ਜਿਹੜੀ ਉਹ ਪੈਦਾ ਹੁੰਦੀ ਹੈ, ਉਹ ਇਹਨਾਂ ਦਿਨਾਂ 'ਚ ਹੁੰਦੀ ਹੈ। ਹੁਣ ਤੁਸੀਂ ਦੇਖਣਾ, ਹੁਣ ਤਾਂ ਜੋ ਆ ਰਿਹਾ ਉਹ ਕਰੰਟ ਆ ਰਿਹਾ ਜਿਹੜਾ ਇਹ ਕਫ ਹੈ, ਪਰ ਥੋੜ੍ਹੇ ਦਿਨਾਂ ਬਾਅਦ ਤੁਸੀਂ ਦੇਖੋਗੇ ਜਦੋਂ ਫਰਵਰੀ ਟੱਪ ਜਾਏਗੀ, ਮਾਰਚ ਔਰ ਅਪ੍ਰੈਲ ਦਾ ਮੌਸਮ ਆਏਗਾ, ਉਦੋਂ ਮੌਸਮ ਦੇ ਵਿੱਚ ਗਰਮੀ ਆਉਣੀ ਹੈ, ਜਿਹੜਾ ਜਮ੍ਹਾਂ ਕਫ ਹੈ ਉਹਨੂੰ ਸੰਚੈ ਕਫ ਬੋਲਦੇ ਆ, ਉਹ ਫਿਰ ਢਿੱਲਾ ਹੋਏਗਾ ਗਰਮੀ ਸੂਰਜ ਦੀ ਤਪਸ਼ ਦੇ ਨਾਲ, ਉਦੋਂ ਫਿਰ ਲੋਕਾਂ ਨੂੰ ਇਹ ਸਮੱਸਿਆ ਆਏਗੀ। ਇਹ ਪੂਰੀ ਪੂਰੀ ਸਰਦੀ ਯਾਨੀ ਕਿ ਮਾਰਚ, ਅਪ੍ਰੈਲ, ਮਈ ਤੱਕ ਵੀ ਇਹ ਜਿਹੜਾ ਨਾ ਕਈਆਂ ਨੂੰ ਕਫ ਦੀ ਪ੍ਰੋਬਲਮ ਜ਼ਿਆਦਾ ਸਤਾਉਂਦੀ ਹੈ।
ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਸਾਰੀਆਂ ਇਹ ਕੀ ਚੀਜ਼ ਹੈ ਜਿਹੜੀ ਸਭ ਤੋਂ ਪਹਿਲਾਂ ਤੁਸੀਂ ਇਹਦੇ ਵਿੱਚ ਪਾਈ ਹੈ ਜੀ?
ਇਹ ਇਸੇ ਫਾਰਮੂਲੇ ਦਾ ਜਿਹੜਾ ਨਾ ਟੋਟਲ ਆ ਜੜੀ ਬੂਟੀਆਂ ਜਿਹੜੀਆਂ ਤੁਸੀਂ ਹੁਣ ਦਿਖਾਈਆਂ ਨੇ, ਇਹ ਸਾਰੀਆਂ ਉਹ ਨੇ ਟੋਟਲ ਦੀਆਂ ਟੋਟਲ ਜਿਹੜੀਆਂ ਨੇ 22-23 ਜੜੀ ਬੂਟੀਆਂ ਨੇ। ਉਸ ਤੋਂ ਬਾਅਦ ਅੱਗੇ ਆਪਾਂ ਆ ਜਾਂਦੇ ਹਾਂ, ਉਸ ਤੋਂ ਬਾਅਦ ਇਹ ਭਸਮਾਂ ਪੈਣਗੀਆਂ ਇਹਦੇ 'ਚ।
ਠੀਕ ਹੈ, ਇਹ ਭਸਮਾਂ ਕੀ ਕੰਮ ਕਰਦੇ ਨੇ? ਜਿਵੇਂ ਹੁਣ ਮੰਨ ਲਓ ਸੁਹਾਗਾ ਖਿੱਲ ਕੀਤਾ ਹੋਇਆ, ਗਲੋ ਭਸਮ ਪਈ ਹੈ ਇੱਥੇ ਤੁਹਾਡੇ ਕੋਲ। ਹਾਂਜੀ ਹਾਂਜੀ, ਗਲੋ ਸੱਤ ਦੀ, ਔਰ ਉਸ ਤੋਂ ਬਾਅਦ ਪਰਵਾਲ ਪਿਸ਼ਟੀ ਪਈ ਹੈ, ਹੋਰ ਅਬਰਕ ਭਸਮ ਪਈ ਹੈ।
ਕਿਲੋ 7। ਹਾਂਜੀ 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 ਹਾਂਜੀ।
ਇਹ ਕਰਦੀਆਂ ਕਿਨੇ ਭਸਮ ਇਹਦੇ ਵਿੱਚ ਹੀ ਇਸਤੇਮਾਲ ਕਰਦੇ ਹੋ ਜੀ?
ਹਾਂਜੀ, ਬਿਲਕੁਲ ਇਹਦੇ 'ਚ ਹੁੰਦੀ ਇਹੀ ਇਸਤੇਮਾਲ ਹੁੰਦੀਆਂ ਨੇ।
ਜੀ ਜੀ
ਅਬਰਕ ਭਸਮ ਦਾ ਕੰਮ ਹੈ ਸਾਡੇ ਬਿਲਕੁਲ ਮਾਈਨਰ ਤੋਂ ਮਾਈਨਰ ਜਿਹੜੇ ਮਾਈਕਰੋ ਟਿਸ਼ੂਜ਼ ਨੇ ਉਹਨਾਂ ਨੂੰ ਜਾ ਕੇ DNA ਦੇ ਉੱਪਰ ਕੰਮ ਕਰਨ ਦਾ, ਇਹ ਇੰਨੀ ਜ਼ਬਰਦਸਤ ਚੀਜ਼ ਹੈ। ਗੁਦੰਤੀ ਭਸਮ ਹੈ, ਇਹ ਬੁਖਾਰਾਂ ਵਾਸਤੇ ਵੀ ਵਰਤੀ ਜਾਂਦੀ ਹੈ ਤੇ ਸਿਰ ਦਰਦ ਵਾਸਤੇ, ਸਿਰ ਭਾਰੇ ਵਾਸਤੇ ਵੀ ਵਰਤੀ ਜਾਂਦੀ ਹੈ। ਪ੍ਰਵਾਲ ਪਿਸ਼ਟੀ ਹੈ ਜਿਹੜੀ, ਇਹ ਕਾਫੀ ਹੱਦ ਤੱਕ ਠੰਡੀ ਹੁੰਦੀ ਹੈ, ਕੈਲਸ਼ੀਅਮ ਰਿਚ ਹੁੰਦੀ ਹੈ, ਤਾਂ ਕਿ ਜਿਹੜਾ ਵਿਟਾਮਿਨ ਡੀ ਜਾਂ ਲਾ ਲਓ ਵਿਟਾਮਿਨ ਡੀ ਦੀ ਕਮੀ ਕਰਕੇ ਕੈਲਸ਼ੀਅਮ ਦੀ ਕਮੀ ਆ ਜਾਂਦੀ ਹੈ, ਉਹਨੂੰ ਕੰਪਲੀਟ ਕਰਦੀ ਹੈ। ਗੁਦੰਤੀ ਭਸਮ ਹੈ, ਉਹਦਾ ਵੀ ਇਹ ਕੰਮ ਹੈ। ਸੁਹਾਗਾ ਜਿਹੜਾ ਉਹ ਵੈਸੇ ਹੀ ਐਂਟੀਬਾਇਓਟਿਕ ਹੈ, ਐਂਟੀਬੈਕਟੀਰੀਅਲ, ਐਂਟੀ ਫੰਗਲ ਹੋ ਗਿਆ। ਰਸ ਸਿੰਦੂਰ, ਇਹ ਦੁਨੀਆ ਦੀ ਲਗਭਗ ਦੂਜੇ ਨੰਬਰ ਦੀ, ਸੋਨੇ ਤੋਂ ਬਾਅਦ, ਸਵਰਨ ਤੋਂ ਬਾਅਦ ਇਹ ਦੁਨੀਆ ਦੀ ਨੰਬਰ 1 ਐਂਟੀਬਾਇਓਟਿਕ ਹੈ।
ਰਸ ਸਿੰਦੂਰ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਜਿਹੜਾ ਸਵਾਲ ਹੈ, ਇਸ ਵੇਲੇ ਇਹਨਾਂ ਦਿਨਾਂ 'ਚ ਨਾ ਕਾਫੀ ਜ਼ਿਆਦਾ ਸਾਡੇ ਕੋਲ ਆਉਂਦੇ ਨੇ ਸਵਾਲ, ਇਹ ਹੁੰਦਾ ਕਿ ਸਾਨੂੰ ਕਿਵੇਂ ਪਤਾ ਲੱਗੇ ਜੀ ਜਿਹੜਾ ਸਾਡਾ, ਕਈ ਵਾਰ ਹੁੰਦਾ ਜੀ ਸਰਦੀ ਬਹੁਤ ਜ਼ਿਆਦਾ ਹੁੰਦੀ ਹੈ, ਅਸੀਂ ਗਰਮ ਚੀਜ਼ਾਂ ਦਾ ਇਸਤੇਮਾਲ ਜ਼ਿਆਦਾ ਕਰ ਲੈਂਦੇ ਹਾਂ, ਉਹਦੇ ਨਾਲ ਕੀ ਹੁੰਦਾ ਹੈ ਕਿ ਬੰਦੇ ਦਾ ਗਲਾ ਪੱਕ ਜਾਂਦਾ ਹੈ, ਤੇ ਬੰਦੇ ਨੂੰ ਕਿਵੇਂ ਪਤਾ ਲੱਗੇ ਵੀ ਜਿਹੜਾ ਇਹ ਗਲਾ ਹੈਗਾ ਇਹ ਗਰਮੀ ਕਰਕੇ, ਇੰਟਰਨਲ ਗਰਮੀ ਕਰਕੇ ਪੱਕਿਆ ਹੋਇਆ ਜਾਂ ਉਹਦੇ ਟੌਂਸਲ ਹੋਏ ਹੋਏ ਨੇ?
ਇਹ ਤਾਂ ਬੜਾ ਹੀ ਸੌਖਾ ਹੈ ਜੀ।
ਜੀ
ਜਦੋਂ ਇਹ ਤੁਹਾਡੇ ਸਰੀਰ ਦੇ ਅੰਦਰ ਗਰਮੀ ਵੱਧਦੀ ਹੈ, ਤੁਹਾਡਾ ਪੇਟ ਦਾ ਸਿਸਟਮ ਗੜਬੜਾਉਣ ਲੱਗ ਜਾਂਦਾ, ਤੁਹਾਨੂੰ ਠੰਡੀ ਚੀਜ਼ ਖਾਣ ਨੂੰ ਜੀਅ ਕਰਦਾ, ਉਦੋਂ ਪਤਾ ਲੱਗ ਜਾਏਗਾ ਵੀ ਇਹ ਪੇਟ ਦੀ ਗਰਮੀ ਕਰਕੇ ਜਿਹੜੇ ਮੇਰਾ ਮੂੰਹ ਪੱਕਿਆ।
ਠੀਕ ਹੈ, ਅੱਛਾ ਜੀ,
ਤੇ ਟੌਂਸਿਲ ਵਾਲਾ ਜਿਹੜਾ ਹੈਗਾ ਉਹ ਇੱਥੇ ਗਲਾ ਸੁੱਜ ਜਾਏਗਾ, ਠੰਡਾ ਪਾਣੀ ਪੀ ਲਿਆ ਜਾਂ ਕੁਛ ਇਹੋ ਜਿਹੀ ਗੜਬੜ ਹੋ ਗਈ, ਗਲਤੀ ਹੋ ਗਈ, ਹਵਾ ਲੱਗ ਗਈ ਸਿੱਧੀ, ਛਿੱਕਾਂ ਆਉਣ ਲੱਗ ਗਈਆਂ ਜਾਂ ਨਜ਼ਲਾ ਜ਼ੁਕਾਮ ਹੋ ਗਿਆ, ਉਹ ਆਟੋਮੈਟਿਕਲੀ ਲੱਛਣ ਜਿਹੜਾ ਸਰੀਰ ਖੁਦ ਦੱਸਦਾ, ਪਰ ਆਪਣੇ ਕੋਲ ਉਹ ਅੱਖ ਹੋਣੀ ਚਾਹੀਦੀ ਖੁਦ ਦੇ ਅਸੀਂ ਆਇਡੈਂਟੀਫਾਈ ਕਰ ਸਕੀਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਜੀ ਜੀ।
ਹਾਂ
ਅੱਛਾ, ਫਿਰ ਇਹ ਤੁਹਾਡਾ ਜਿਹੜਾ ਨੁਸਖਾ ਫਾਰਮੂਲਾ ਉਹਦੇ ਤੇ ਵੀ ਕੰਮ ਕਰੇਗਾ?
ਬਿਲਕੁਲ ਜੀ, ਇਹ ਟੌਂਸਿਲ ਪੱਕੇ ਹੋਏ ਹੋਣ, ਕਿਉਂਕਿ ਪ੍ਰਵਾਲ ਪਿਸ਼ਟੀ ਮੈਂ ਹੁਣੇ ਦੱਸ ਕੇ ਹਟਿਆ, ਗਲੋ ਸੱਤ, ਜਿਹੜੇ ਦੋਨੋਂ ਚੀਜ਼ਾਂ ਹੀ ਜਿਹੜੀਆਂ ਪੇਟ ਦੀ ਗਰਮੀ ਤੇ ਔਰ ਡਾਈਜੈਸ਼ਨ ਨੂੰ ਇੰਪਰੂਵ ਕਰਦੀਆਂ।
ਠੀਕ ਹੈ,
ਇਹ 'ਚ ਸੁੰਡ ਵੀ ਆ ਗਈ, ਜਿਸ ਤਰ੍ਹਾਂ ਸੁੰਡ ਹਾਲਾਂਕਿ ਥੋੜ੍ਹੀ ਗਰਮ ਮਹਿਸੂਸ ਹੁੰਦੀ, ਪਰ ਉਹ ਡਾਈਜੈਸ਼ਨ ਨੂੰ ਪ੍ਰੋਪਰ ਕਰੇਗੀ ਤਾਂ ਗਰਮੀ ਆਟੋਮੈਟਿਕਲੀ ਜਿਹੜੀ ਉਹ ਬਾਹਰ ਜਾਏਗੀ।
ਠੀਕ ਹੈ ਜੀ, ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਅਹਿਮ ਚੀਜ਼ ਹੈਗੀ ਇਹਦੇ 'ਚ, ਤੁਸੀਂ ਬਹੁਤ ਸਾਰੇ ਜਿਹੜੇ ਆ ਫਲ ਹੈਗੇ ਨੇ ਛੋਟੇ ਛੋਟੇ, ਜਿਵੇਂ ਕਿ ਇਹ ਕੜਿਆਰੀ ਪਈ ਹੈ, ਇੱਥੇ ਲਸੂੜਾ ਪਿਆ, ਉਨਾਬ ਪਿਆ, ਮੁਨੱਕਾ ਪਈਆਂ ਨੇ, ਇਹ ਮਗਾ ਹੋ ਗਈ, ਇਹਨਾਂ ਦਾ ਕੀ ਇਹਦੇ ਵਿੱਚ ਜ਼ੋਰ ਰਹਿੰਦਾ ਜਾਂ ਕੀ ਇਹਨਾਂ ਦੇ ਇਹਦੇ 'ਚ ਲੋੜ ਰਹਿੰਦੀ ਹੈ ਜੀ?
ਇਹ ਡੇਅਰੀ ਹੈ ਸਰ, ਇਹ ਇੱਕ ਕੰਮ ਆਪਾਂ ਦੇਖਦੇ ਹਾਂ ਜਿਸ ਤਰ੍ਹਾਂ ਕਿ ਕੋਈ ਵੀ ਜਿਹੜੀ ਹੈ ਰੋਗ ਹੈ ਉਹ ਵਾਤ, ਪਿੱਤ ਔਰ ਕਫ ਤੇ ਜਿਹੜੀ ਹੈ ਚੱਲਦੀ ਹੈ ayurveda ਦੇ ਹਿਸਾਬ ਨਾਲ।
ਠੀਕ ਹੈ,
ਵਾਤ, ਪਿੱਤ ਔਰ ਕਫ, ਤਿੰਨ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਦਾ ਇਸ ਤਰ੍ਹਾਂ ਕੰਬੀਨੇਸ਼ਨ ਕੀਤਾ ਹੋਇਆ ਹੈ ਕਿ ਅਗਰ ਵਾਤ ਦੀ ਖਾਂਸੀ, ਵਾਤ ਹੋ ਗਈ ਤਾਂ ਤੁਹਾਡੀ ਸੁੱਕੀ ਖਾਂਸੀ ਹੋਊਗੀ, ਕਫ ਹੋ ਗਿਆ ਤਾਂ ਤੁਹਾਨੂੰ ਬਲਗਮੀ ਖਾਂਸੀ ਹੋ ਜਾਏਗੀ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਪਿੱਤ ਉਹਦੇ ਵਿੱਚ ਜੇ ਤੁਹਾਡਾ ਡਾਈਜੈਸ਼ਨ ਕਮਜ਼ੋਰ ਹੈ ਤਾਂ ਪਿੱਤ ਵੀ ਨਾਲ ਰਲ ਗਈ। ਹੁਣ ਇਸ ਚੀਜ਼ ਦਾ ਜਿਹੜਾ ਫਾਰਮੂਲਾ ਹੈ ਨਾ ਪੂਰਾ ਕੰਪਲੀਟ ਹੈ, ਇਹਨੂੰ ਕੰਬੀਨੇਸ਼ਨ ਕੀਤਾ ਗਿਆ।
ਠੀਕ ਹੈ,
ਵਾਤ, ਪਿੱਤ, ਕਫ, ਇਹਨਾਂ ਤਿੰਨਾਂ ਦੀਆਂ ਤਿੰਨ ਦਵਾਈਆਂ ayurveda ਨੇ ਬੋਲੀਆਂ ਨੇ। ਵਾਤ ਤੁਹਾਡੀ ਅਗਰ ਕੰਟਰੋਲ ਕਰਨੀ ਹੈ ਤਾਂ ਉਹਦੇ 'ਚ ਤੁਹਾਨੂੰ ਤੇਲ ਦੀ ਜਿਹੜੀ ਮਸਾਜ ਜਾਂ ਤੇਲ ਦਾ ਯੂਜ਼ ਕਰਨਾ ਪਏਗਾ, ਜਿਹਦੇ 'ਚ ਆਪਾਂ ਅੱਜ ਬਦਾਮ ਰੋਗਨ ਜਿਹੜਾ ਯੂਜ਼ ਕੀਤਾ ਤੁਸੀਂ ਦੇਖ ਸਕਦੇ ਹੋ।
ਠੀਕ ਹੈ। ਬਦਾਮ ਰੋਗਨ ਵੀ ਪਿਆ ਜੀ?
ਹਾਂ ਬਿਲਕੁਲ, ਬਦਾਮ ਰੋਗਨ ਆ ਪਿਆ ਤੁਹਾਡੇ ਇਸ ਸਾਈਡ।
ਬਦਾਮ ਰੋਗਨ ਕਿੱਥੇ?
ਹਾਂਜੀ, ਇਹ ਦੇਖੋ, ਇਹ ਵੀ ਕੋਲਡ ਪ੍ਰੈਸ ਹੈ, ਇਹ ਵੀ ਘਰੇ ਅਸੀਂ ਆਪ ਆਪਣੀ ਉਹਦੇ ਚੋਂ ਹੀ ਕੱਢਦੇ ਹਾਂ ਇਹਨੂੰ ਵੀ, ਤੇਲ ਨੂੰ ਵੀ, ਬਿਲਕੁਲ।
ਕੀ ਬਾਤ ਹੈ, ਕੀ ਬਾਤ। ਇਹ ਵੀ ਯੂਜ਼ ਕਰਨਾ ਆਪਾਂ ਨੇ। ਠੀਕ ਹੈ,
ਇਸ ਕਰਕੇ ਇਸ ਭਾਂਡੇ 'ਚ ਰੱਖਿਆ ਹਾਂ, ਇਹ ਜਿਹੜੀਆਂ ਉਹ ਆਪਾਂ ਹੁਣੇ ਆ ਸਾਰੀਆਂ ਦਿਖਾਈਆਂ ਨੇ ਤੁਹਾਨੂੰ, ਇਹ ਉਹਨਾਂ ਦਾ ਜੋੜ ਮੇਲ ਕਰਕੇ ਉਹ ਇਹ ਭਸਮਾਂ ਦਾ ਬਣ ਗਿਆ ਹੋਇਆ ਸੀ।
ਤੇ ਆਹ ਭਸਮਾਂ ਪਈਆਂ ਨੇ ਜੀ ਫਿਰ? ਠੀਕ ਹੈ, ਠੀਕ ਹੈ, ਕੀ ਬਾਤ ਹੈ, ਕੀ ਬਾਤ।
ਹੁਣ ਇਹ ਆਪਣੇ ਕੋਲ ਚਾਰ ਚੀਜ਼ਾਂ ਹੋ ਗਈਆਂ ਜੀ, ਇੱਕ ਜੜੀ ਬੂਟੀਆਂ ਦਾ, ਇੱਕ ਸਾਡਾ ਸ਼ਹਿਦ ਹੋ ਗਿਆ, ਤੇ ਇੱਕ ਸਾਡਾ ਬਦਾਮ ਤੇਲ ਹੋ ਗਿਆ, ਤੇ ਆਹ ਸਾਡੀਆਂ ਮਿਕਸ ਭਸਮਾਂ ਜਿਹੜੀਆਂ ਹੋ ਗਈਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਭਸਮਾਂ ਹੋ ਗਈਆਂ ਜੀ। ਠੀਕ ਹੈ।
ਇਹ
ਅੱਛਾ ਡਾਕਟਰ ਸਾਹਿਬ, ਜੇ ਘਰ ਦੇ ਵਿੱਚ ਬਣਾਉਣਾ ਹੋਵੇ, ਫੋਰ ਐਗਜ਼ਾਮਪਲ ਮਹੀਨੇ ਵਾਸਤੇ ਬਣਾ ਕੇ ਰੱਖਣਾ ਹੈ, ਜਾਂ ਇਹਦੀ ਮਿਕਦਾਰ ਕਿੰਨੀ ਹੋਣੀ ਚਾਹੀਦੀ ਹੈ?
ਮਿਕਦਾਰ ਇਹਨਾਂ ਦੀ ਦੇਖੋ ਸਾਰਿਆਂ ਦੀ ਥੋੜ੍ਹੀ ਥੋੜ੍ਹੀ ਕੁਛ ਕੁਛ ਅੱਡ ਹੈਗੀ ਆ, ਪਰ ਜੇ ਘਰੇ ਬਣਾਉਣਾ ਹੈ ਨੋਰਮਲ ਸਾਰਾ ਕੁਛ ਤਾਂ ਤੁਸੀਂ ਇਹਨਾਂ ਨੂੰ ਬਿਲਕੁਲ ਇਕੁਅਲ ਲੈ ਸਕਦੇ ਹੋ।
ਠੀਕ ਹੈ,
ਹਾਂ, ਇਕੁਅਲ ਲੈ ਸਕਦੇ ਹੋ।
ਇੱਕੋ ਲੈ ਸਕਦੇ।
ਅਤੇ ਜਿਹੜੀ ਸ਼ਹਿਦ ਹੈ ਉਹ ਆਪਣੇ ਆਪ ਹੀ ਮੰਗ ਲੈਂਦਾ। ਜੇ ਤੁਹਾਡੇ ਕੋਲ ਮੰਨ ਲਓ ਕਿੱਲੋ ਬਣਾਉਣਾ ਨਾ ਤੁਸੀਂ ਇਹ ਸਮਾਨ ਸਾਰਾ ਕਿੱਲੋ ਬਣਾਉਣਾ, ਤਾਂ ਕਮ ਸੇ ਕਮ 2.5 ਤੋਂ 3 ਕਿੱਲੋ ਸ਼ਹਿਦ ਇਹਦੇ 'ਚ ਪੈ ਜਾਂਦਾ। ਹਾਂ, ਇਹ ਆਟੋਮੈਟਿਕਲੀ ਮੰਗ ਲਏਗਾ ਉਹ ਸ਼ਹਿਦ।
ਅੱਛਾ, ਕੀ ਬਾਤ,
ਅਤੇ ਉਹਦੇ 'ਚ ਜੇ ਕਿੱਲੋ ਬਣਾਉਣਾ, 3 ਕਿੱਲੋ ਸ਼ਹਿਦ ਹੋ ਗਿਆ ਤੁਹਾਡਾ, 4 ਕਿੱਲੋ ਟੋਟਲ ਹੋ ਗਿਆ। 4 ਕਿੱਲੋ ਦੇ ਵਿੱਚ ਕਮ ਸੇ ਕਮ ਪਾਈਆ ਪਲੱਸ 300 ਗ੍ਰਾਮ ਤੱਕ ਸ਼ਹਿਦ ਤੁਹਾਡਾ ਇਹ ਜਿਹੜਾ ਬਦਾਮ ਰੋਗਨ ਪਏਗਾ ਇਹਦੇ 'ਚ।
ਠੀਕ ਹੈ ਜੀ, ਜੀ ਜੀ, ਕੀ ਬਾਤ ਹੈ। ਸੋ ਅੱਛਾ ਡਾਕਟਰ ਸਾਹਿਬ, ਫਿਰ ਅਸੀਂ ਸ਼ੁਰੂ ਕਰੀਏ ਆਪਣਾ ਪ੍ਰੋਸੈਸ ਹੈਗਾ ਜਿਹੜਾ ਬਣਾਉਣ ਦਾ।
ਬਿਲਕੁਲ, ਆਪਾਂ ਇੱਕ ਚੀਜ਼ ਪਾ ਚੁੱਕੇ ਹਾਂ।
ਠੀਕ ਹੈ, ਇਹ ਸਾਰੀ ਇਹ ਭਸਮਾਂ ਹੋ ਗਈਆਂ ਔਰ ਜੜੀ ਬੂਟੀਆਂ ਕੁੱਟ ਕੇ ਤੁਸੀਂ ਪਾਤੀਆਂ ਵਿੱਚ ਜੀ।
ਉਸ ਤੋਂ ਬਾਅਦ ਹਾਂ ਬਿਲਕੁਲ, ਇਹ ਜੜੀ ਬੂਟੀਆਂ ਹੋ ਗਈਆਂ। ਆਹ ਹੁਣ ਭਸਮਾਂ ਜਿਹੜੀਆਂ ਨੇ ਆਪਾਂ ਇਹ ਤੁਹਾਡੇ ਸਾਹਮਣੇ ਇਹ ਪਾ ਰਹੇ ਹਾਂ। ਇਹ ਇਸ ਤਰ੍ਹਾਂ ਇਹ ਮਿਕਸ ਹੋ ਜਾਂਦੇ ਨੇ। ਉਸ ਤੋਂ ਬਾਅਦ ਤੁਸੀਂ ਇਹਨਾਂ ਚੋਂ ਹੁਣ ਕੋਈ ਵੀ ਚੀਜ਼ ਹੋਰ ਪਾ ਸਕਦੇ ਹੋ। ਚਾਹੇ ਤਾਂ ਤੁਸੀਂ ਜਿਹੜਾ ਬਦਾਮ ਦਾ ਜਿਹੜਾ ਹੈਗਾ ਰੋਗਨ, ਬਦਾਮ ਰੋਗਨ ਪਾ ਸਕਦੇ ਹੋ।
ਠੀਕ ਹੈ ਜੀ,
ਇਹਨੂੰ ਆਪਾਂ ਪੂਰੀ ਤਰ੍ਹਾਂ ਇਹਦੇ ਨਾਲ ਐ ਮਿਕਸ ਕਰ ਦਿੰਦੇ ਹਾਂ ਜੀ। ਦੇਖੋ ਤੁਸੀਂ,
ਕੀ ਬਾਤ ਹੈ, ਇਹ ਤਾਂ ਪੈਂਦੇ ਸਾਰੀ ਖੁਸ਼ਬੂਆਂ ਡਾਕਟਰ ਸਾਹਿਬ ਛਾ ਗਈਆਂ।
ਹਾਂ, ਇਹ ਬਦਾਮ ਦਾ ਜਿਹੜਾ ਪੂਰਾ ਦਾ ਪੂਰਾ ਸਾਨੂੰ ਐਂ ਲੱਗਦਾ ਵੀ ਜਿਵੇਂ ਫਰੈਗਰੈਂਸ ਬਦਾਮ ਦੀ ਸਾਡੇ ਮੂੰਹ ਚੋਂ ਹੀ ਆ ਗਈ ਹੋਵੇ।
ਕੀ ਬਾਤ ਹੈ,
ਉਸ ਤੋਂ ਬਾਅਦ ਜੀ ਇਹ ਸ਼ਹਿਦ ਆਪਾਂ ਨੂੰ ਇਹ ਕਮ ਸੇ ਕਮ ਕਿੱਲੋ ਕਿੱਲੋ ਸਾਡਾ ਸ਼ਹਿਦ ਹੈਗਾ। ਇਹ ਟੋਟਲ ਆਪਣਾ 3 ਕਿੱਲੋ ਸ਼ਹਿਦ ਹੋ ਗਿਆ ਅਤੇ ਕਿੱਲੋ ਆਪਣਾ ਜੜੀ ਬੂਟੀਆਂ ਵਾਲਾ ਸਾਰਾ ਸਮਾਨ ਹੋ ਗਿਆ।
ਠੀਕ ਹੋ ਗਿਆ ਜੀ,
ਇਹ ਇਸ ਤਰੀਕੇ ਦੇ ਵਿੱਚ ਆਪਾਂ ਇਹਨੂੰ ਪਾ ਦੇਣਾ ਅਤੇ ਉਸ ਤੋਂ ਬਾਅਦ ਇਹਨੂੰ ਪੂਰੀ ਤਰ੍ਹਾਂ ਹਿਲਾ ਕੇ ਅਤੇ ਇਹ ਦਵਾਈ ਜਿਹੜੀ ਪੂਰੇ ਵਧੀਆ ਤਰੀਕੇ ਨਾਲ ਆਪਣੇ ਉਸ ਤਰੀਕੇ ਤਿਆਰ ਹੋ ਜਾਏਗੀ ਜਿਹੜੀ ਆਪਾਂ ਹਮੇਸ਼ਾ ਕਰਦੇ ਹੁੰਦੇ ਹਾਂ।
ਕੀ ਬਾਤ ਹੈ, ਕੀ ਬਾਤ ਹੈ। ਸੋ ਤੁਸੀਂ ਦੇਖੋ, ਇਹ ਖਾਂਸੀ ਭਜਾਉਣ ਵਾਲਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਤੁਸੀਂ ਸਨੈਪਸ਼ਾਟਸ ਵੀ ਲੈ ਸਕਦੇ ਹੋ, ਜਿਹੜੀ ਅਲੱਗ-ਅਲੱਗ ਅਸੀਂ ਚੀਜ਼ਾਂ ਹੈਗੀਆਂ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਨੋਟ ਕਰ ਸਕਦੇ ਹੋ ਸਾਰੀਆਂ ਚੀਜ਼ਾਂ ਕਿਹੜੇ ਕਿਹੜੀਆਂ ਦੇ ਵਿੱਚ ਪਈਆਂ ਨੇ। ਲਗਭਗ ਡਾਕਟਰ ਗੁਰਮੀਤ ਸਿੰਘ ਹੋਰਾਂ ਨੇ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 ਦੇ ਕਰੀਬ, 29 30 ਦੇ ਕਰੀਬ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਹੈਗੀਆਂ ਨੇ ਉਹ ਮਿਕਸ ਕੀਤੀਆਂ ਨੇ ਔਰ ਭਸਮਾਂ ਸਮੇਤ, ਜੜੀ ਬੂਟੀਆਂ ਸਮੇਤ, ਸ਼ਹਿਦ ਸਮੇਤ। ਤੁਸੀਂ ਦੇਖੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ haqeeqat TV punjabi ਦੇ ਉੱਤੇ, ਔਰ ਉਹ ਨੁਸਖਾ, ਉਹ ਫਾਰਮੂਲਾ ਹੈ ਜਿਹੜਾ ਇੱਥੇ ਸੈੱਟ ਕੀਤਾ ਜਾ ਰਿਹਾ ਹੈ, ਜੋ ਤੁਰੇ ਜਾਂਦੇ ਜਾਂਦੇ ਜਿਨ੍ਹਾਂ ਦੇ ਅਸੀਂ ਕਹਿ ਲਈਏ ਵੀ ਜਿਹਨੂੰ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਹੈ, ਉਹ ਵੀ ਬਹੁਤ ਛੇਤੀ ਇਸ ਦਾ ਹੱਲ ਜਿਹੜਾ ਉਹ ਲੈ ਸਕਦਾ। ਇਹਨੂੰ ਬਸ ਉਸ ਤੋਂ ਬਾਅਦ ਹਿਲਾਉਂਦੇ ਜਾਣਾ ਡਾਕਟਰ ਸਾਹਿਬ, ਹੈ ਜੀ?
ਬਿਲਕੁਲ ਜੀ, ਇਹਨੂੰ ਹਿਲਾ ਹਿਲਾ ਕੇ ਇਹਨੇ ਉਹੀ ਟੈਕਸਚਰ ਫੜ ਜਾਣਾ ਜਿਹੜਾ ਆਪਾਂ ਉੱਥੇ ਗੁਰਦੁਆਰੇ ਵਰਤਿਆ ਸੀਗਾ।
ਜੀ, ਕੀ ਬਾਤ ਹੈ, ਕੀ ਬਾਤ
ਆ ਵੀ ਤੁਹਾਨੂੰ ਹੁਣੇ ਬਣਿਆ ਹੋਇਆ ਵੀ ਦਿਖਾ ਦਿੰਦੇ ਹਾਂ। ਅਤੇ ਇੱਕ ਗੱਲ ਮੈਂ ਹੋਰ ਇੱਥੇ ਇਹ ਕਹਿਣਾ ਚਾਹਾਂਗਾ ਬਈ ਜਿਹੜੇ ਲੋਕ ਪਹਿਲੋਂ ਹੀ ਪਰੇਸ਼ਾਨ ਹੁੰਦੇ ਨੇ ਨਾ, ਜਿਵੇਂ ਜਦੋਂ ਗਰਮੀਆਂ ਹੀ ਹੁੰਦੀਆਂ ਨੇ, ਅਗਰ ਉਦੋਂ ਤੋਂ ਹੀ ਅਗਰ ਆਪਣਾ ਖਾਣ ਪੀਣ ਦਾ ਪਰਹੇਜ਼ ਸ਼ੁਰੂ ਕਰ ਦੇਣ ਤਾਂ ਉਹਨਾਂ ਦਾ ਕਫ ਜਿਹੜਾ ਹਰ ਸਾਲ ਕੁਛ ਨਾ ਕੁਛ ਘਟਦਾ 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 3-4 ਸਾਲਾਂ 'ਚੋਂ ਦਮਾ, ਖਾਂਸੀ, ਜ਼ੁਕਾਮ, ਨਜ਼ਲਾ, ਸਾਈਨਸ ਜਿਹੜਾ ਕਿ ਸਾਡੇ ਆ ਪੋਕਿਟਸ ਜਿਹੜੀਆਂ ਨੇ ਆ ਭਰ ਜਾਂਦੀਆਂ ਨੇ, ਮੱਥੇ ਦੇ ਉੱਪਰ ਦੋ ਹੁੰਦੇ ਨੇ ਉਹ ਭਰ ਜਾਂਦੀਆਂ ਨੇ, ਉਹ ਸਾਰੀਆਂ ਹੌਲੀ ਹੌਲੀ ਪਿਘਲਦੀਆਂ ਪਿਘਲਦੀਆਂ ਜਿਹੜੀਆਂ ਆਟੋਮੈਟਿਕਲੀ ਵੀ ਖਤਮ ਹੋ ਸਕਦੀਆਂ।
ਜੀ। ਜੀ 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 ਜੀ, ਠੀਕ ਹੈ ਜੀ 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 ਜੀ,
ਬਾਡੀ ਇੱਕ ਬਹੁਤ ਇੰਟੈਲੀਜੈਂਟ ਸਿਸਟਮ ਦੇ ਨਾਲ ਬਣੀ ਹੋਈ ਹੈ।
ਠੀਕ ਹੈ
ਜਿਵੇਂ ਜਿਵੇਂ ਤੁਸੀਂ ਇਹਨੂੰ ਜਿਹੜਾ ਆਪਣੇ ਆਪ ਨੂੰ ਸਮਝਦੇ ਹੋ ਨਾ, ਉਸੇ ਉਸੇ ਤਰ੍ਹਾਂ ਤੁਹਾਨੂੰ ਆਟੋਮੈਟਿਕਲੀ ਰਿਸਪੌਂਸ ਦਿੰਦੀ ਹੈ।
ਜੀ,
ਤੇ ਉਹ ਉਸੇ ਤਰ੍ਹਾਂ ਹੀ ਤੁਸੀਂ ਖਾਣਾ ਪੀਣਾ ਕਰੋ ਜੋ ਤੁਹਾਡੀ ਬਾਡੀ ਮੰਗ ਰਹੀ ਹੈ।
ਠੀਕ ਹੈ।
ਤਾਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ, ਕੋਈ ਵੀ ਇਹੋ ਜਿਹਾ ਰੋਗ ਨਹੀਂ ਹੈ ਦੁਨੀਆ ਦਾ ਜਿਹੜਾ ਬਾਡੀ ਖੁਦ ਠੀਕ ਨਾ ਕਰਨਾ ਜਾਣਦੀ ਹੋਵੇ।
ਜੀ ਜੀ
ਹਾਂ, ਸ਼ਰਤ ਇਹ ਹੈ ਕਿ ਉਹਦੇ ਅਕੋਰਡਿੰਗ ਤੁਹਾਨੂੰ ਕੁਛ ayurveda ਡਾਕਟਰ ਨਾਲ ਮਿਲ ਕੇ ਕੁਛ ਪਰਹੇਜ਼ ਜਾਂ ਉਸ ਦੇ ਰੋਗ ਦੇ ਮੁਤਲਕ ਜੋ ਜੋ ਚੀਜ਼ਾਂ ਨੇ ਉਹ ਸਾਨੂੰ ਸਮਝਣੀਆਂ ਪੈਣਗੀਆਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਸਾਈਨਸ ਦੀ ਗੱਲ ਕੀਤੀ ਹੈਗੀ ਹੈ। ਇਹ ਸਾਈਨਸ ਵਾਲੇ ਅਗਰ ਆਪਰੇਸ਼ਨ ਵੀ ਕਰਵਾ ਲੈਂਦੇ ਨੇ, ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਕਹਿੰਦੇ ਨੱਕ ਦਾ ਮਾਸ ਵੱਧ ਗਿਆ, ਹੱਡੀ ਵੱਧ ਗਈ, ਦਿੱਕਤਾਂ ਪਰੇਸ਼ਾਨੀਆਂ ਵੱਧ ਗਈ, ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਮਾਮਲਾ ਖਤਮ ਨਹੀਂ ਹੁੰਦਾ, ਅੱਬੜ ਵਾਹੀ ਉੱਠਦੇ ਨੇ ਰਾਤ ਨੂੰ, ਸਾਹ ਬੰਦ ਹੁੰਦਾ ਜਦੋਂ।
ਹਾਂ, ਅਸਲ 'ਚ ਹੱਡੀ ਬਹੁਤ ਘੱਟ ਲੋਕਾਂ ਦੀ ਵੱਧਦੀ ਹੈ। ਹੱਡੀ ਦਾ ਤਾਂ ਨਾਮ ਦਿੱਤਾ ਗਿਆ, ਉਹ ਥੋੜ੍ਹਾ ਜਿਹਾ ਮਾਸ ਹੈ ਨਾ, ਜੋ ਮਾਸ ਨੱਕ ਦੇ ਅੰਦਰ ਪੋਲਿਪਸ ਜਿਹੜੇ ਨੇ ਉਹ ਫੁੱਲ ਜਾਂਦੇ ਨੇ।
ਜੀ, ਹਾਂਜੀ ਹਾਂ, ਠੀਕ ਹੈ,
ਠੀਕ ਹੈ, ਬਲਗਮ ਦੇ ਕਰਕੇ, ਰੇਸ਼ੇ ਕਰਕੇ ਉਹ ਫੁੱਲਣੇ ਸਟਾਰਟ ਹੋ ਜਾਂਦੇ। ਫੁੱਲਦੇ ਉਹ ਸਵੈਲਿੰਗ ਦਿਖਦੀ ਹੈ ਤੇ ਉਹ ਜਿਹੜੀ ਜਿੱਥੋਂ ਆਪਾਂ ਸਾਹ ਲੈਣਾ ਉਹ ਚੀਜ਼ ਜਿਹੜੀ ਸੰਕਰੀ ਪਤਲੀ ਹੋ ਜਾਂਦੀ। ਜਦੋਂ ਉਹ ਘਸੜ ਕੇ ਹਵਾ ਲੰਘਦੀ ਹੈ ਤਾਂ ਬਹੁਤ ਸਪੀਡ ਨਾਲ ਉੱਪਰ ਜਾਂਦੀ ਸਿਰ ਦੇ, ਉਹ ਜਿੱਥੋਂ ਤੱਕ ਜਾਣੀ ਚਾਹੀਦੀ ਹੈ, ਮੰਨ ਲਓ ਇੱਥੋਂ ਤੱਕ ਹਵਾ ਜਾਣੀ ਚਾਹੀਦੀ ਹੈ, ਉਹ ਪ੍ਰੈਸ਼ਰ ਹੋਣ ਕਰਕੇ ਬਿਲਕੁਲ ਉੱਪਰ ਤੱਕ ਟੌਪ ਤੱਕ ਜਾਂਦੀ, ਜਿਹਦੇ ਕਰਕੇ ਸਾਰਾ ਜਿਹੜਾ ਸਿਰ ਹੈ ਉਹ ਠੰਡਕ ਦੇ ਨਾਲ ਜਕੜਿਆ ਜਾਂਦਾ।
ਠੀਕ ਹੈ
ਉਹ ਠੰਡਕ ਹੋਣ ਦੇ ਕਰਕੇ ਦਿਮਾਗ ਕੰਮ ਜਿਹੜਾ ਕਰਨਾ ਘੱਟ ਕਰੂਗਾ, ਭਾਰਾ ਰਹੂਗਾ ਸਿਰ, ਤੇ ਉਹ ਜਿਹੜੀ ਬਲਗਮ ਜਿਹੜੀ ਜਿੱਥੇ ਵੀ ਖੜੀ ਹੋਈ ਹੈ ਉਹ ਉੱਥੇ ਦੀ ਉੱਥੇ ਤੁਰਨ ਦੀ ਬਜਾਏ ਜੰਮਣੀ ਸਟਾਰਟ ਹੋ ਜਾਂਦੀ, ਜਿਹੜੀ ਇਹ ਸਾਡੀਆਂ ਪਾਕਟਸ ਜਿਹੜੀਆਂ ਨੇ ਭਰ ਜਾਂਦੀਆਂ ਨੇ ਸਾਡੀਆਂ।
ਜੀ ਜੀ। ਤੇ ਫਿਰ ਇਹਦਾ ਹੱਲ ਕਰਦੀ ਹੈ ਜੀ ਇਹ ਨੁਸਖਾ?
ਬਿਲਕੁਲ, ਇਹ ਤਾਂ ਕਰਦੀ ਕਰਦੀ ਹੈ। ਇਹਦੇ ਚ ਨਾਲ ਹੋਰ ਕੀ ਹੈ, ਸਵਰਨ ਭਸਮ ਹੈ, ਸਵਰਨ ਬਸੰਤ ਮਾਲਤੀ ਹੈ।
ਠੀਕ ਹੈ, ਮਤਲਬ ਕਸਟਮਾਈਜ਼ ਵੀ ਕਰ ਦਿੰਦੇ ਹੋ ਤੁਸੀਂ?
ਬਿਲਕੁਲ ਕਸਟਮਾਈਜ਼ ਹੁੰਦੀਆਂ ਨੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਰੋਗ ਹੁੰਦਾ ਨਾ, ਉਹ ਚੀਜ਼ਾਂ ਨਾਲ ਕਸਟਮਾਈਜ਼ ਹੁੰਦੀਆਂ ਨੇ। ਗੋਲਡ ਅਸੀਂ ਫਾਰਮੂਲਾ ਬਣਾਇਆ ਹੋਇਆ, ਤੁਹਾਨੂੰ ਦਿਖਾਉਂਦੇ ਆ ਬਣੇ।
ਗੋਲਡ ਵਾਲਾ ਦਿਖਾਇਓ ਸਾਨੂੰ।
ਹਾਂ ਬਿਲਕੁਲ, ਇਹ ਗੋਲਡ ਫਾਰਮੂਲੇਸ਼ਨ ਹੈ ਜਿਹੜੀ, ਇਹ ਵੀ ਸਾਡੀ ਇੱਥੇ ਤਿਆਰ ਹੁੰਦੀ ਹੈ, ਤੇ ਜਿਹਦੇ 'ਚ ਸਵਰਨ ਭਸਮ, ਸਵਰਨ ਬਸੰਤ ਮਾਲਤੀ ਵਗੈਰਾ ਇਹੋ ਜਿਹੀਆਂ ਚੀਜ਼ਾਂ ਨਾਲ ਪਾਈਆਂ ਹੁੰਦੀਆਂ ਨੇ।
ਜੀ ਜੀ, ਅੱਛਾ ਜੀ, ਜੀ ਜੀ, ਠੀਕ ਹੈ ਜੀ ਜੀ।
ਇਹ ਦੇਖੋ ਸਾਡਾ ਗੋਲਡ ਫਾਰਮੂਲੇਸ਼ਨ ਹੈ।
ਇਹ ਗੋਲਡ ਫਾਰਮੂਲੇ ਮਤਲਬ ਗੋਲਡ ਵੀ ਪਾਇਆ ਹੈ ਜੀ?
ਹਾਂ, ਆਹ ਦੇਖੋ ਸਵਰਨ ਯੁਕਤ ਇੱਥੇ ਲਿਖਿਆ ਹੋਇਆ ਸਾਡਾ, ਇਹ ਸਵਰਨ।
ਕੀ ਬਾਤ ਹੈ,
ਇਹ ਹੁਣ ਦੇਖੋ ਜਿਸ ਤਰ੍ਹਾਂ ਪਲੇਨ ਹੈ, ਇਹ ਨੋਰਮਲ ਜੋ ਆਪਾਂ ਚੀਜ਼ ਬਣਾ ਰਹੇ ਹਾਂ ਉਹ ਵਾਲੀ, ਉਹ ਨੋਰਮਲ ਆਈਟਮ ਹੈ।
ਠੀਕ ਹੈ ਜੀ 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 ਜੀ।
ਇਹ ਗੋਲਡ ਆ ਗਈ, ਇਹ 'ਚ ਵੱਡੀ ਪੈਕਿੰਗ ਇਹ ਆ ਗਈ, ਛੋਟੀ ਇਹ ਆ ਗਈ। ਇਸ ਕਰਕੇ ਮਤਲਬ ਹਰ ਚੀਜ਼ ਦਾ
ਮਤਲਬ ਹਰ ਤਰ੍ਹਾਂ ਦੀ ਪੈਕਿੰਗ ਤੁਸੀਂ ਰੱਖੀ ਹੋਈ ਹੈ ਜੀ।
ਮੰਥਲੀ ਦਾ ਪੈਕ ਹੈ, ਕਮ ਸੇ ਕਮ 15 ਦਿਨ ਦਾ ਲੈਣਾ, ਉਹ ਬਣਾ ਕੇ ਰੱਖਿਆ।
ਜੀ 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 ਜੀ।
ਬਾਕੀ ਇਹ ਤੁਹਾਡਾ ਦੇਖੋ,
ਇਹ ਦੇਖੋ ਸਾਡਾ ਨੁਸਖਾ ਫਾਰਮੂਲਾ ਤਾਂ ਬਿਲਕੁਲ ਇਹਦੇ ਵਰਗੀ ਟੈਕਸਚਰ ਫੜ ਗਿਆ ਜੀ।
ਬਸ ਹਾਲੇ ਆਉਣਾ ਹੈ ਜੀ, ਹੋਰ ਆਉਣਾ ਹਾਲੇ ਇਹਨੇ।
ਕੀ ਬਾਤ ਹੈ। ਸੋ ਤੁਸੀਂ ਦੇਖੋ, ਇਹ ਉਹ ਨੁਸਖਾ ਫਾਰਮੂਲਾ ਹੈ ਜਿਸ ਨੁਸਖੇ ਫਾਰਮੂਲੇ ਦੀ ਚਰਚਾ ਇਸ ਵੇਲੇ ਪੂਰੇ ਅਸੀਂ ਕਹਿ ਲਈਏ ਕਿ ਪੰਜਾਬੀ ਭਾਈਚਾਰੇ ਦੇ ਵਿੱਚ ਹੋ ਰਹੀ ਹੈ, ਔਰ ਇਹ ਉਹੀ ਨੁਸਖਾ ਫਾਰਮੂਲਾ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ। ਫਿਰ ਵੀ ਡਾਕਟਰ ਸਾਹਿਬ, ਅਗਰ ਕਿਸੇ ਨੇ ਨੁਸਖਾ ਫਾਰਮੂਲਾ ਕੋਈ ਸਮਝਣਾ ਹੋਵੇ, ਕੁਝ ਹੋਰ ਗੱਲ ਕਰਨੀ ਹੋਵੇ ਤੁਹਾਡੇ ਨਾਲ, ਤੇ ਉਹ ਫਿਰ ਤੁਸੀਂ ਹੈਲਪ ਕਰੋਗੇ?
ਬਿਲਕੁਲ, ਉਹ ਤਾਂ ਸਮਝਾਈਦਾ ਹੀ ਹੈ ਜੀ। ਅਸੀਂ ਕਹਿੰਦੇ ਹਾਂ ਸਾਡੇ ਹੁਣ ਸਿੱਧਾ ਪੰਜਾਬੀ 'ਚ ਕਹੀਏ ਉਹ ਸ਼ਬਦ ਬੜਾ ਕਿ ਮਗਰੋਂ ਲੈਣ ਮਤਲਬ ਰੋਗ ਨੂੰ ਮਗਰੋਂ ਲਾਹੁਣ ਵਾਸਤੇ ਸਾਡੇ ਨਾਲ ਗੱਲ ਕਰ ਸਕਦੇ, ਸਿੱਧੀ ਜੀ ਗੱਲ ਇਹ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ ਕਿਸੇ ਨੇ ਮੰਗਵਾਉਣਾ ਹੋਵੇ, ਜਿਸ ਤਰੀਕੇ ਨਾਲ ਹੁਣ ਇਹ ਤਿਆਰ ਹੋ ਗਿਆ, ਤੁਸੀਂ ਤਾਂ ਕੁਆਂਟਲਾਂ ਦੇ ਇਸ ਤਾਂ ਤੁਹਾਨੂੰ ਡੈਮੋ ਦਿੱਤਾ, ਛੋਟਾ ਦਿੱਤਾ, ਤੁਸੀਂ ਤਾਂ ਵੱਡੇ ਕੜਾਹਿਆਂ 'ਚ ਇਹਨੂੰ ਤਿਆਰ ਕਰਦੇ ਹੋ ਵੱਡੀ ਵੱਡੀਆਂ ਚੀਜ਼ਾਂ ਦੇ ਨਾਲ।
ਹਾਂਜੀ ਹਾਂਜੀ, ਬਿਲਕੁਲ ਸਰ।
ਤੇ ਜੇਕਰ ਕਿਸੇ ਨੂੰ ਮੰਗਵਾਉਣਾ ਹੋਵੇ ਤੁਹਾਡੇ ਤੱਕ, ਫਿਰ ਤੁਸੀਂ ਕਿੰਨਾ ਟਾਈਮ ਪਹਿਲਾਂ ਤੁਹਾਨੂੰ ਦੱਸਣਾ ਪੈਂਦਾ ਹੈ, ਕਿੰਨੇ ਕੁ ਦਿਨ ਲੱਗ ਜਾਂਦੇ ਨੇ? ਕਿਉਂਕਿ
ਨਹੀਂ, ਵੈਸੇ ਰੂਟੀਨ 'ਚ ਤਾਂ ਤਿਆਰ ਹੁੰਦਾ, ਪਰ ਕਈ ਵਾਰੀ ਕੀ ਹੁੰਦਾ ਕਿ ਰਸ਼ ਜ਼ਿਆਦਾ ਹੋਣ ਕਰਕੇ ਉਹ ਇੱਕੋ ਦਮ ਕਈ ਵਾਰੀ ਸਾਰਾ ਦਾ ਸਾਰਾ ਸੇਲ ਆਊਟ ਹੋ ਜਾਂਦਾ।
ਠੀਕ ਠੰਡ ਕਰਕੇ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
3-4 ਦਿਨ ਬਾਅਦ ਸਾਨੂੰ ਨਵਾਂ ਬਣਾਉਣਾ ਪੈਂਦਾ, ਹਰ ਵਾਰੀ 3 ਜਾਂ 4 ਦਿਨ ਮਸਾਂ ਕੱਢਦਾ। ਠੀਕ ਹੈ, ਉਹ ਮਤਲਬ ਬਾਕੀ ਤਾਂ ਦੇਖੋ ਕੋਈ ਵੀ ਫੋਨ ਕਰੇ, ਜਿਹੜੀ ਸਪੈਸ਼ਲ ਮੈਡੀਸਨ ਬਣਾਉਣੀ ਹੈ ਉਹ ਥੋੜ੍ਹੀ ਜਿਹੀ ਘੱਟ ਬਣਦੀ ਸਾਡੇ ਕੋਲੋਂ, ਜਿਹੜੀ ਥੋੜ੍ਹੀ ਕੋਸਟ ਜ਼ਿਆਦਾ ਪੈ ਜਾਂਦੀ ਕਿਉਂਕਿ ਉਹ ਰੋਗ ਦੀ ਅਵਸਥਾ ਜ਼ਿਆਦਾ ਹੈ, ਤਾਂ ਉਸ ਕਰਕੇ ਉਹ ਚੀਜ਼ ਨੂੰ ਥੋੜ੍ਹਾ ਜਿਹਾ ਜੇ ਟਾਈਮ ਦੇ ਦੇਣ ਤਾਂ ਬਹੁਤ ਹੀ ਵੈਲ ਐਂਡ ਗੁੱਡ ਹੋਊਗਾ ਉਹਨਾਂ।
ਹਾਂਜੀ, ਠੀਕ ਹੈ ਜੀ, ਜੀ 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 ਜੀ। ਅੱਛਾ ਡਾਕਟਰ ਸਾਹਿਬ, ਇਸ ਤੋਂ ਇਲਾਵਾ ਵੀ ਜੇ ਇਹਦੇ ਨਾਲ ਕੰਮ ਨਹੀਂ ਚੱਲਦਾ ਤਾਂ ਇਸ ਤੋਂ ਇਲਾਵਾ ਵੀ ਤੁਹਾਡੇ ਕੋਲ ਨੁਸਖੇ ਫਾਰਮੂਲੇ ਹੁੰਦੇ ਨੇ?
ਸਰ ਇਹਦੇ ਨਾਲ
ਕਿਹੜੇ ਕਿਹੜੇ ਮਤਲਬ ਖਾਂਸੀ, ਨਜ਼ਲਾ, ਜ਼ੁਕਾਮ ਵਾਸਤੇ?
ਇਹਦੇ ਨਾਲ ਨਾ ਇੱਕ ਅਸੀਂ ਸੀਰਪ ਵੀ ਬਣਾਈਦਾ, ਇਹਦੇ ਨਾਲ ਕੈਪਸੂਲ ਵੀ ਹੁੰਦੇ ਆ, ਟੈਬਲੇਟਸ ਵੀ ਹੁੰਦੀਆਂ ਨੇ, ਪੂਰਾ ਮਤਲਬ ਕੰਬੀਨੇਸ਼ਨ ਕਰਨਾ ਪੈਂਦਾ।
ਅੱਛਾ ਜੀ, ਠੀਕ ਹੈ,
ਉਹ ਦੇਖਣਾ ਹੁੰਦਾ ਰੋਗ ਦੀ ਅਵਸਥਾ ਕਿੰਨੀ ਵਿਗੜੀ ਹੋਈ ਹੈ ਔਰ ਬੰਦੇ ਨੇ ਕਿੰਨਾ ਖਾ ਕੇ ਆਪਣੀ ਛਾਤੀ ਨੂੰ ਜਿਹੜਾ ਉਹ ਜਾਮ ਕਰ ਰੱਖਿਆ, ਜਾਂ ਕਿੰਨਾ ਗਲਤ ਖਾ ਪੀ ਕੇ, ਜਾਂ ਕਿੰਨੀ ਜ਼ਿਆਦਾ ਕਫ ਹੋਣ ਕਰਕੇ ਉਹਨਾਂ ਦੇ ਸਾਈਨਸ ਭਰੇ ਪਏ ਹੈ, ਨੱਕ ਦੇ ਵਿੱਚ ਜਿਹੜੀ ਪੋਲਿਪਸ ਨੇ ਇਹ ਉਹਨਾਂ ਨੂੰ ਵੀ ਸੁਕਾ ਦਿੰਦੀ ਹੈ, ਰਸਤਾ ਤੁਹਾਡਾ ਫਿਰ ਚੌੜਾ ਕਰ ਦਿੰਦੀ ਹੈ।
ਠੀਕ ਹੈ,
ਜਿਹਨੂੰ ਦਮੇ ਦਾ ਦੌਰਾ ਉੱਠ ਰਿਹਾ, ਇਹ ਬਸ ਇੰਨਾ ਚਮਚਾ ਇੱਕ ਉਹਨੇ ਖਾਣਾ।
ਹਾਂਜੀ, ਅੱਛਾ ਜੀ।
ਹਾਂ, ਤੇ 5-7 ਮਿੰਟਾਂ ਦੇ ਅੰਦਰ ਅੰਦਰ ਜਿਹੜਾ ਉਹਦਾ ਦਮਾ ਇੱਕ ਵਾਰੀ ਤਾਂ ਜ਼ਰੂਰ ਉਹਨੂੰ ਰਾਹਤ ਮਿਲ ਜਾਏਗੀ, ਉਹਦੀ ਛਾਤੀ ਹਲਕੀ ਹੋ ਜਾਏਗੀ। ਜਿਹੜਾ ਉਹ 50-60 ਵਾਰੀ ਖੰਘ ਖੰਘ ਕੇ ਇੰਨੀ ਕੁ ਬਲਗਮ ਬਾਹਰ ਕੱਢਦਾ, ਉਹ ਸਿਰਫ 5 ਤੋਂ 7 ਵਾਰੀਆਂ ਮਾੜਾ ਜਿਹਾ ਖਾਂਸੀ ਕਰਨੀ ਹੈ, ਬਲਗਮ ਬਾਹਰ ਆ ਜਾਣੀ।
ਮਤਲਬ ਫਿਰ ਤਾਂ ਫੇਫੜੇ ਦੀ ਜ਼ਿੰਦਗੀ ਵਧਾਉਣ ਵਾਲਾ ਨੁਸਖਾ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ। ਫਿਰ ਜਦ ਜਿਹੜੀ ਤੁਹਾਨੂੰ ਅਬਰਕ ਭਸਮ ਦੱਸੀ ਹੈ, ਉਹ ਕਰਦੀ ਹੀ ਮਾਈਕਰੋ ਸੈਲਸ ਦੇ ਉੱਪਰ ਕੰਮ ਹੈ, ਤਾਂ ਉਹ ਜਦੋਂ ਉਹ ਰਿਪੇਅਰ ਹੋਣਗੇ ਤਾਂ ਉੱਥੋਂ ਹੀ ਸਾਰਾ ਕਹਾਣੀ ਚੱਲਣੀ ਨਾ।
ਹਾਂਜੀ, ਠੀਕ ਹੈ, ਹੂੰ,
ਜੇ ਸਭ ਤੋਂ ਛੋਟੇ ਤੋਂ ਛੋਟਾ ਕਣ ਰਿਪੇਅਰ ਹੁੰਦਾ ਹੁੰਦਾ ਜਾਏਗਾ ਜਦੋਂ, ਤਾਂ ਬਾਡੀ ਕਿੱਦਾਂ ਨਹੀਂ ਰੈਜੂਨੇਟ ਹੋਏਗੀ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਵੈਸੇ ਵੀ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੋਵੇ, ਉਹ ਕੀ ਢੰਗ ਹੈਗਾ ਜੀ?
ਉਹਦੇ ਲਈ ਸਾਡਾ ਕਲੀਨਿਕ ਫੇਸ 10 'ਚ ਹੈਗਾ।
ਠੀਕ ਹੈ ਜੀ,
ਉਸ ਤੋਂ ਬਾਅਦ ਰਿਲਾਇੰਸ ਦਾ ਸਟੋਰ ਹੈ, ਉਹਦੇ ਉੱਪਰ ਫਸਟ ਫਲੋਰ 'ਤੇ ਹੈ, 61 SCF number ਹੈ, ਠੀਕ ਹੈ, ਫਸਟ ਫਲੋਰ ਹੈ।
ਠੀਕ ਹੈ ਜੀ, ਠੀਕ ਹੈ,
ਉਸ ਤੋਂ ਬਾਅਦ ਅਸੀਂ ਆਪਣਾ ਹੁਣ ਇੱਧਰ ਇੱਕ ਕਲੀਨਿਕ ਆਪਣਾ ਜਿਹੜਾ ਤਿਆਰ ਕੀਤਾ, ਉਹ 11 ਫੇਜ਼ 'ਚ ਹੈ, ਉਹ 632 ਨੰਬਰ ਹੈ, HIG 632 phase 11, petrol pump ਦੇ ਆਪੋਜ਼ਿਟ, ਕਮਿਊਨਿਟੀ ਸੈਂਟਰ ਦੇ ਸਾਹਮਣੇ ਆ ਗਿਆ ਅਤੇ ਪੈਟਰੋਲ ਪੰਪ।
ਠੀਕ ਹੈ, ਠੀਕ ਹੈ, ਠੀਕ ਹੈ।
ਦੋ ਦੋ ਲੋਕੇਸ਼ਨਸ ਨੇ ਜਿਹੜੀਆਂ ਸਾਡੀਆਂ, ਉੱਥੇ ਅਸੀਂ 2 ਜਾਂ 3 ਮਹੀਨਿਆਂ ਦੇ ਅੰਦਰ ਅੰਦਰ ਅਸੀਂ ਬਕਾਇਦਾ ਉੱਥੇ ਸਟਾਰਟ ਕਰਦੇ ਹਾਂ।
ਕੀ ਬਾਤ ਹੈ ਜੀ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਹੁਣ ਆਖਰ ਦੇ ਵਿੱਚ ਸਾਨੂੰ ਦੱਸ ਦਿਓ ਵੀ ਇਹ ਖਾਣੀ ਕਿਸ ਵੇਲੇ ਹੈ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਬਣਾਇਆ। ਅਗਰ ਕਿਸੇ ਨੇ ਵੀ ਕੋਈ ਨੁਸਖੇ ਬਾਬਤ ਕੋਈ ਪੁੱਛ ਪ੍ਰਤੀਤ ਕਰਨੀ ਹੈਗੀ ਹੈ ਤਾਂ ਡਾਕਟਰ ਸਾਹਿਬ ਦਾ ਨੰਬਰ ਅਸੀਂ ਚਲਾ ਦਿੱਤਾ। ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਕੋਈ ਵੀ ਚੀਜ਼ ਪੁੱਛ ਸਕਦੇ ਹੋ, ਕਿਹੜੀ ਚੀਜ਼ ਕਿਸ ਤਰੀਕੇ ਨਾਲ, ਔਰ ਕਸਟਮਾਈਜ਼ ਕਰਕੇ ਵੀ ਤੁਸੀਂ ਆਪਣਾ ਤਰੀਕਾ, ਫਾਰਮੂਲਾ, ਨੁਸਖਾ ਬਣਾ ਸਕਦੇ ਹੋ।
ਬਸ ਆਹ ਦੇਖੋ, 6, 5 ਤੋਂ 6 ਤੋਂ ਲੈ ਕੇ 8-9 ਗ੍ਰਾਮ ਤੱਕ ਇਹਨੂੰ ਇਹ ਬਣ ਗਈ। ਇਹ ਵਾਲੀ ਜਿਹੜੀ ਇਹ ਤੁਸੀਂ ਆਪਣੇ ਖਾਣੀ ਹੈ,
ਠੀਕ ਹੈ ਜੀ। ਜੀ, ਕੀ ਬਾਤ ਹੈ!
ਬੜੇ ਦਿਨਾਂ ਬਾਅਦ ਮੈਂ ਖੁਦ ਯੂਜ਼ ਕਰੀ ਹੈ। ਇਹਦਾ ਟੇਸਟ ਜਿਹੜਾ ਇੰਨਾ ਬਾ ਕਮਾਲ ਹੈ ਨਾ, ਸਾਡੇ ਬੱਚੇ ਬਣਦੀ ਹੁੰਦੀ ਨਾ, ਦਿਓ ਜੀ ਚਮਚਾ ਲੈ ਕੇ ਆ ਜਾ, ਮੈਂ ਚਮਚਾ ਲੈ ਕੇ ਮੈਂ ਉੱਧਰ ਜਾ ਕੇ ਖਾ ਲਾ, ਚਮਚਾ ਫੜ ਤੇ ਉੱਧਰ ਜਾ ਕੇ ਖਾ ਲਾ, ਦੂਜੀ ਵਾਰੀ ਫਿਰ ਨਵਾਂ ਚਮਚਾ ਲੈ ਆਂਦੇ।
ਠੀਕ ਹੈ। ਜੀ ਜੀ, ਠੀਕ ਹੈ। ਮਤਲਬ ਬੱਚਿਆਂ ਤੋਂ ਬਚਾ ਕੇ ਰੱਖਣੀ ਪਊਗੀ
ਟੇਸਟ ਵਾਈਜ਼ ਬੱਚੇ ਨੂੰ, ਛੋਟੇ ਤੋਂ ਛੋਟੇ ਬੱਚੇ ਨੂੰ, ਜੰਮਦੇ ਬੱਚੇ ਨੂੰ ਵੀ ਕਫ ਅਗਰ ਛਾਤੀ,
ਜੀ। ਜੀ, ਕਿੰਨੀ ਕੁ ਦੇਰ ਹੋ ਸਕਦੀ ਜੇ ਆਪਾਂ ਮੰਨ ਲਓ 2-2.5 ਸਾਲ ਦੇ ਬੱਚੇ ਅੱਜ ਕੱਲ੍ਹ ਬੜੇ ਪਰੇਸ਼ਾਨ ਨੇ?
ਬਸ ਉਹਨਾਂ ਲਈ ਆਹ ਕਾਫੀ ਹੈ, ਕਾਫੀ ਹੈ।
ਅੱਛਾ, ਇੰਨੀ ਕੁ ਚਟਾ ਦੀ ਜੀ। ਓਕੇ, ਮਤਲਬ ਸਵਾਦ ਲੈ ਲੈ ਕੇ, ਚਟਾਕੇ ਲੈ ਲੈ ਕੇ ਖਾਣਗੇ।
ਉਹਨਾਂ ਦੀ ਜਿਭ 'ਤੇ ਰੱਖ ਦਿਓ ਆਰਾਮ। ਬਿਲਕੁਲ ਛੋਟੇ ਬੱਚਾ ਜਿਹੜਾ ਹੈਗਾ, ਬਿਲਕੁਲ ਇਨਫੈਂਟ ਹੈ ਜਿਹੜਾ, ਉਹਦੀ ਜਿਭ 'ਤੇ ਇੰਝ ਲਾ ਦਿਓ, ਉਹੀ ਐਵੇਂ ਐਵੇਂ ਕਰਕੇ ਜਿਭ ਕਰਕੇ ਜਿੱਦਾਂ ਬੱਚੇ ਕਰਦੇ ਆ, ਬਹੁਤ ਮਜ਼ੇ ਨਾਲ ਚੱਟਦੇ ਆ।
ਹਾਂਜੀ, ਠੀਕ ਹੈ ਜੀ। ਜੀ ਜੀ
ਉਹਨਾਂ ਨੂੰ ਲੱਗਦਾ ਸਾਡੇ 'ਚ ਕੋਈ ਚੀਜ਼ ਜਾ ਰਹੀ, ਐਨਰਜੀ ਨਾਲ ਦੀ ਨਾਲ ਦਿੰਦੀ ਹੈ।
ਜੀ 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 ਜੀ,
ਡਾਈਜੈਸ਼ਨ ਘਟਾ ਖਰਾਬ ਹੈ ਥੋੜ੍ਹਾ। ਹੋਰ ਤਾਂ ਹੋਰ ਸਭ ਤੋਂ ਵੱਡੀ ਗੱਲ ਦੱਸਦਾ, ਆਹ ਹਿਚਕੀ ਵਾਸਤੇ ਕਦੇ ਕੋਈ ਦੁਨੀਆ 'ਤੇ ਦਵਾਈ ਨਹੀਂ ਹੈਗੀ, ਬਟ ਆਹ ਫਾਰਮੂਲੇ ਨਾਲ 2 ਜਾਂ 3 ਖੁਰਾਕਾਂ ਤੋਂ ਬਾਅਦ 2-2 ਘੰਟੇ ਦੇ ਅੰਤਰ 'ਚ ਦੇ ਦਿਓ।
ਹਾਂਜੀ, ਠੀਕ ਹੈ। ਅੱਛਾ, ਠੀਕ ਹੈ।
ਦੁਪਹਿਰ ਨੂੰ, ਸਵੇਰ ਨੂੰ ਹਿਚਕੀ ਸ਼ੁਰੂ ਹੋਈ ਤਾਂ ਦੁਪਹਿਰ ਤੋਂ ਪਹਿਲੇ ਪਹਿਲੇ ਜ਼ੀਰੋ ਹੋ ਜਾਏਗੀ ਹਿਚਕੀ।
ਕਿਆ ਬਾਤ ਹੈ ਜੀ। ਜੀ ਜੀ ਜੀ, ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਅਸੀਂ ਨੁਸਖਾ ਫਾਰਮੂਲਾ ਤੁਹਾਡੇ ਨਾਲ ਅੱਜ ਤੁਹਾਡੇ ਬਹੁਤ ਸਾਰੇ ਮੈਸੇजेस ਤੋਂ ਬਾਅਦ, ਬਹੁਤ ਸਾਰੇ ਫੋਨ ਕਾਲਸ ਤੋਂ ਬਾਅਦ, ਡਾਕਟਰ ਗੁਰਮੀਤ ਸਿੰਘ ਹੋਰਾਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਜ਼ਰੀਏ ਤੁਹਾਡਾ ਨੁਸਖਾ ਤੁਹਾਡੇ ਸਾਹਮਣੇ ਅਸੀਂ ਤਿਆਰ ਕਰ ਦਿੱਤਾ ਹੈ। ਹਰ ਚੀਜ਼ ਤੁਹਾਡੇ ਸਾਹਮਣੇ ਨਾਲ ਅਸੀਂ ਦੱਸ ਦਿੱਤੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਡਾਕਟਰ ਗੁਰਮੀਤ ਜੀ ਨਾਲ ਸੰਪਰਕ ਕਰ ਸਕਦੇ ਹੋ ਔਰ ਆਪਣੇ ਲਈ ਕਸਟਮਾਈਜ਼ ਜਿਹੜੀ ਇਹ ਹੈਗੀ ਹੈ ਸਵਾਸਨੀਲ, ਉਹ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਸਵਰਨ ਯੁਕਤ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਹੋਰ ਵੀ ਬਹੁਤ ਸਾਰੇ ਨੁਸਖੇ ਜਿਹੜੇ ਅਸੀਂ ਕਹਿ ਲਈਏ ਇਹਦੇ ਵਿੱਚ ਇਸਤੇਮਾਲ ਕਰਕੇ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਡਾਕਟਰ ਗੁਰਮੀਤ ਸਿੰਘ ਇਹਨਾਂ ਤੋਂ ਕੰਮ ਲੈਂਦੇ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਸਾਡੀ ਹਮੇਸ਼ਾ ਹੀ ਇਹੀ ਅਰਜ਼ ਹੁੰਦੀ ਹੈ ਕਿ ਤੁਸੀਂ ਉਹ ਸ਼ੰਕਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਲਿਖ ਸਕਦੇ ਹੋ। ਡਾਕਟਰ ਸਾਹਿਬ ਕੋਸ਼ਿਸ਼ ਕਰਦੇ ਨੇ ਕਿ ਉਸ ਚੀਜ਼ਾਂ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣ। ਫਿਲਹਾਲ ਡਾਕਟਰ ਸਾਹਿਬ, ਤੁਸੀਂ ਸਾਡੀ ਬੇਨਤੀ ਪ੍ਰਵਾਨ ਕੀਤੀ, ਸਾਡੇ ਦਰਸ਼ਕਾਂ ਦੀ ਬੇਨਤੀ ਪ੍ਰਵਾਨ ਕੀਤੀ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤਹਿ ਦਿਲ ਤੋਂ ਧੰਨਵਾਦ। ਤੁਸੀਂ ਆਪਣਾ ਜਿਹੜਾ ਕੀਮਤੀ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕੀਤਾ।
ਨਹੀਂ, ਮੇਰੇ ਨਾਲ ਇਹਦਾ ਅੱਜ ਮੇਰਾ ਵੀ ਦਿਲ ਹੌਲਾ ਹੋਇਆ ਕਿ ਮੈਂ ਕੁਛ ਚੰਗੀ ਚੀਜ਼ ਲੋਕਾਂ ਲਈ ਸ਼ੇਅਰ ਕਰ ਰਿਹਾ। ਪੂਰਾ ਫਾਰਮੂਲਾ ਤੁਹਾਡੇ ਸਾਹਮਣੇ ਇਸੇ ਕਰਕੇ ਰੱਖਿਆ ਕਿ ਸਾਡੇ 'ਤੇ ਬਰਡਨ ਬਹੁਤ ਜ਼ਿਆਦਾ ਹੁੰਦਾ। ਹੋਰ ਵੀ ਰੋਗਾਂ ਦੀ ਦਵਾਈਆਂ ਅਸੀਂ ਕਾਫੀ ਤਰ੍ਹਾਂ ਦੇਣੀਆਂ ਨੇ, ਹਾਰਟ ਹੂਟ ਤੋਂ ਲੈ ਕੇ ਹੈ ਨਾ ਸਾਰੀਆਂ ਦੇਣੀਆਂ ਹੁੰਦੀਆਂ, ਉਹ ਤਾਂ ਕਰਕੇ ਥੋੜ੍ਹਾ ਜਿਹਾ ਬਰਡਨ ਘੱਟ ਜਾਏ, ਲੋਕੀ ਆਪਣੇ ਆਪ ਕੁਛ ਨਾ ਕੁਛ ਕਰਨਾ ਸਿੱਖਣ, ਤਾਂ ਉਹ ਸਾਡੇ ਲਈ ਸਮਝੋ ਇਹ ਦਕਸ਼ਨਾ ਹੀ ਇੱਕ ਤਰ੍ਹਾਂ ਦੀ।
ਠੀਕ ਹੈ, ਠੀਕ ਹੈ ਜੀ। ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਖਾਂਸੀ, ਨਜ਼ਲਾ, ਜ਼ੁਕਾਮ ਕਰਕੇ ਈਵਨ ਕਿ ਹਸਪਤਾਲ 'ਚ ਭਰਤੀ ਹੋਣਾ ਪੈਂਦਾ ਹੈ। ਡਾਕਟਰ ਸਾਹਿਬ ਕਹਿੰਦੇ ਵੀ ਦੌਰੇ ਤੋਂ ਲੈ ਕੇ, ਹਿਚਕੀ ਤੋਂ ਲੈ ਕੇ ਖਾਂਸੀ, ਨਜ਼ਲੇ, ਜ਼ੁਕਾਮ ਤੱਕ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਇਹ ਨੁਸਖਾ ਫਾਰਮੂਲਾ ਅਲੱਗ-ਅਲੱਗ ਥੋੜ੍ਹੇ ਥੋੜ੍ਹੀ ਪ੍ਰੈਪਰੇਸ਼ਨ ਡਿਫਰੈਂਟ ਡਿਫਰੈਂਟ ਕਰਕੇ ਕੰਮ ਲਿਆ ਜਾ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।